Jimmy Shergill ਦਾ ਨਾਮ ਲੈਂਦੇ ਸਾਰ ਹੀ ਦਿਮਾਗ ਦੇ ਅੰਦਰ ਇੱਕ ਐਂਗਰੀ ਯੰਗ ਮੈਨ ਦੀ ਇਮੇਜ ਬਣਨੀ ਸ਼ੁਰੂ ਹੋ ਜਾਂਦੀ ਆ। ਐਂਗਰੀ ਪੁਲਿਸ ਅਫਸਰ, ਐਂਗਰੀ ਆਸ਼ਿਕ, ਐਂਗਰੀ ਵਿਧਾਇਕ, ਸਾਹਿਬ ਔਰ ਬੀਬੀ ਗੈਂਗਸਟਰ ਦਾ ਐਂਗਰੀ ਰਾਜਾ ਜਾਂ ਫਿਰ ਪੰਜਾਬੀ ਫਿਲਮਾਂ ਦਾ ਐਂਗਰੀ ਜੱਟ।
ਪੰਜਾਂ ਮਿੰਟਾਂ 'ਚ ਸਾਰਾ ਪਿੰਡ ਵਿਛਾ ਦੂੰਗਾ। ਮੈਂ ਪਿੱਛੋਂ ਆਹੀ ਕਰਦਾ ਆਇਆ।
ਪਰ ਜਿੰਮੀ ਸ਼ੁਰੂ ਤੋਂ ਹੀ ਇਦਾਂ ਦਾ ਨਹੀਂ ਸੀ ਹੁੰਦਾ। ਜਿੰਮੀ ਨੂੰ ਇਹ ਮੁਕਾਮ ਸੌਖਾ ਹੀ ਹਾਸਲ ਨਹੀਂ ਹੋਇਆ। ਬਾਲੀਵੁੱਡ ਦਾ ਐਂਗਰੀ ਯੰਗ ਮੈਨ ਬਣਨ ਵਾਸਤੇ Jimmy Shergill ਨੇ ਸੰਨ ਦੋ ਹਜ਼ਾਰ ਚਾਰ ਵਿੱਚ ਹੀ ਬਾਲੀਵੁੱਡ ਦੇ ਨਾਲ ਇੱਕ ਬਗਾਵਤ ਸ਼ੁਰੂ ਕਰ ਦਿੱਤੀ ਸੀ। ਇੱਕ ਬਹੁਤ ਵੱਡੀ ਵਾਰ ਜਿਹੜੀ ਪੂਰੇ ਸੱਤ ਸਾਲ ਚੱਲੀ ਤੇ ਬਾਲੀਵੁੱਡ ਨੇ ਵੀ ਇਸ ਵਾਰ ਵਿੱਚ ਬੜੇ ਸ਼ੌਕ ਨਾਲ ਹਿੱਸਾ ਲਿਆ। ਜਿੰਮੀ ਨੂੰ ਹਰਾਉਣ ਵਾਸਤੇ ਕਚਰੇ ਦੀ ਤਰ੍ਹਾਂ ਕਿਸੇ ਵੀ ਮੂਵੀ ਵਿੱਚ, ਕਿਸੇ ਵੀ ਰੋਲ ਵਿੱਚ ਸੁੱਟ ਦਿੱਤਾ ਜਾਂਦਾ ਸੀ। ਜਿਸ ਜਿੰਮੀ ਬਾਰੇ ਪੂਰਾ ਇੰਡੀਆ ਇਹ ਗੱਲ ਕਰਦਾ ਸੀ ਕਿ ਇਹ ਸ਼ਾਹਰੁਖ ਖਾਨ ਦੇ ਮੁਕਾਬਲੇ ਦਾ ਹੀਰੋ ਆ ਤੇ ਵਾਰ-ਵਾਰ ਜਿੰਮੀ ਨੂੰ ਕਿੰਗ ਖਾਨ ਦੇ ਨਾਲ ਕੰਪੇਅਰ ਕੀਤਾ ਜਾਂਦਾ ਸੀ ਤੇ ਅੱਜ ਤੱਕ ਕੀਤਾ ਜਾਂਦਾ, ਤਾਂ ਕੀ ਕਾਰਨ ਰਿਹਾ ਕਿ ਸ਼ਾਹਰੁਖ ਖਾਨ ਦੇ ਮੁਕਾਬਲੇ ਦੇ ਹੀਰੋ ਨੂੰ ਬਾਲੀਵੁੱਡ ਨੇ ਸਾਈਡ ਹੀਰੋ ਹੀ ਨਹੀਂ, ਸਾਈਡ ਰੋਲ ਬਣਾ ਕੇ ਰੱਖ ਦਿੱਤਾ? ਪਰ ਜੇਕਰ Jimmy Shergill ਦੀ ਕਿਸਮਤ ਵਿੱਚ ਸ਼ਾਹਰੁਖ ਖਾਨ ਦੀ ਤਰ੍ਹਾਂ ਹੀ ਬਣਨਾ ਲਿਖਿਆ ਸੀ ਤਾਂ ਬੇਸ਼ੱਕ ਜਿੰਮੀ ਬਾਲੀਵੁੱਡ ਦਾ ਸ਼ਾਹਰੁਖ ਨਾ ਬਣ ਪਾਇਆ, ਪਰ ਪੰਜਾਬੀ ਇੰਡਸਟਰੀ ਵਿੱਚ ਜਿੰਮੀ ਨੂੰ ਅੱਜ ਵੀ ਪੰਜਾਬੀ ਸ਼ਾਹਰੁਖ ਖਾਨ ਦੇ ਨਾਮ ਨਾਲ ਹੀ ਜਾਣਿਆ ਜਾਂਦਾ ਆ। Jimmy Shergill ਅਤੇ ਬਾਲੀਵੁੱਡ ਵਿਚਕਾਰ ਚੱਲੀ ਸੱਤ ਸਾਲਾ ਜੰਗ ਵਿੱਚ ਜਿੰਮੀ ਨੂੰ ਕੀ ਕੁਝ ਖੋਣਾ ਪਿਆ ਤੇ ਕਿਉਂ? ਜਿਸ ਜਿੰਮੀ ਪਿੱਛੇ ਪੂਰੇ ਮੁੰਬਈ ਦੀਆਂ ਕੁੜੀਆਂ ਪਾਗਲ ਹੋ ਚੁੱਕੀਆਂ ਸੀ, ਆਪਣਾ ਬॉयਫ੍ਰੈਂਡ ਜਾਂ ਆਪਣਾ ਹਸਬੈਂਡ ਜਿੰਮੀ ਵਰਗਾ ਚਾਹੁੰਦੀਆਂ ਸੀ, ਤਾਂ ਉਸੇ ਜਿੰਮੀ ਨੂੰ ਆਪਣੇ ਹੀ ਵਿਆਹ ਵਿੱਚ ਐਜ ਆ ਗੈਸਟ ਜਾਣ ਦੀ ਕੀ ਲੋੜ ਪੈ ਗਈ ਸੀ?
अपनी शादी पे भी मैं गेस्ट बन के गया था।
ਬਾਲੀਵੁੱਡ ਵਿੱਚ ਹਿੱਟ ਚੱਲ ਰਹੇ Jimmy Shergill ਨੇ ਮਨਮੋਹਨ ਸਿੰਘ ਦੇ ਕਹਿਣ ਤੇ ਪੰਜਾਬੀ ਫਿਲਮਾਂ ਵਿੱਚ ਐਂਟਰੀ ਮਾਰਨ ਦਾ ਐਡਾ ਵੱਡਾ ਰਿਸਕ ਕਿਉਂ ਲਿਆ ਤੇ ਇਹਦੇ ਕੀ ਰਿਜ਼ਲਟ ਨਿਕਲੇ? Jimmy Shergill ਦੀ ਲਾਈਫ ਜਿੰਨੀ ਜ਼ਿਆਦਾ ਈਜ਼ੀ ਲੱਗਦੀ ਆ, ਉਨੀ ਹੈ ਨਹੀਂ। Jimmy Shergill ਦੀ life story ਇੰਨੀ ਜ਼ਿਆਦਾ ਇੰਟਰਸਟਿੰਗ ਆ, ਜਿਸ ਕਾਰਨ ਆਪਣੀ ਅੱਜ ਦੀ ਵੀਡੀਓ ਵੀ ਬਹੁਤ ਜ਼ਿਆਦਾ ਘੈਂਟ ਬਣਨ ਵਾਲੀ ਆ ਤੇ ਐਂਡ ਤੱਕ ਜਾਂਦੇ ਜਾਂਦੇ ਤੁਹਾਡੀ ਸੋਚ ਜਿੰਮੀ ਪ੍ਰਤੀ ਟੋਟਲੀ ਚੇਂਜ ਹੋ ਜਾਵੇਗੀ ਤੇ ਜ਼ਿੰਦਗੀ ਤੋਂ ਹਾਰੇ ਹੋਏ ਇਨਸਾਨਾਂ ਵਾਸਤੇ ਅੱਜ ਦੀ ਵੀਡੀਓ ਇੱਕ ਨਵਾਂ ਮੋਟੀਵੇਟ ਵੀ ਸਾਬਤ ਹੋਵੇਗੀ। ਇਸ ਚੈਨਲ ਤੇ ਹੁਣ ਲਗਾਤਾਰ ਮਹਾਨ ਕਿਰਦਾਰਾਂ ਦੀਆਂ ਡਾਕੂਮੈਂਟਰੀਆਂ ਆ ਰਹੀਆਂ, ਜੋ ਕਿ ਬਹੁਤ ਜ਼ਿਆਦਾ ਰਿਸਰਚ ਅਤੇ ਹਾਰਡ ਵਰਕ ਦੇ ਨਾਲ ਬਣਾਈਆਂ ਜਾਂਦੀਆਂ। ਸਾਨੂੰ ਸਪੋਰਟ ਕਰਨ ਵਾਸਤੇ ਤੁਸੀਂ ਸਾਡੀ ਸਬਸਕ੍ਰਿਪਸ਼ਨ ਬਾਏ ਕਰ ਸਕਦੇ ਹੋ, ਜਿਹਦਾ ਲਿੰਕ ਥੱਲੇ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ ਵਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਕਿਸੇ ਨਾ ਕਿਸੇ ਦੇ ਨਾਲ ਸ਼ੇਅਰ ਕਰਕੇ ਸਾਡਾ ਹੌਸਲਾ ਵਧਾ ਸਕਦੇ ਹੋ। ਤੇ ਥੱਲੇ ਸਨੈਪਚੈਟ ਦਾ ਵੀ ਇੱਕ ਲਿੰਕ ਦਿੱਤਾ ਹੋਇਆ ਵਾ, ਜਿਹਦੇ ਉੱਤੇ ਤੁਹਾਨੂੰ ਡੇਲੀ ਦੀ ਅਪਡੇਟ ਅਤੇ ਫਨ ਪ੍ਰਾਪਤ ਹੋਵੇਗਾ।
इतिहास सिर्फ वीरों का होता है, कायर कभी इतिहास नहीं बनाते।
ਜੱਸਾ ਮਰੇ ਤੇ ਬੰਦਾ ਬਚ ਜੇ, ਇਹ ਕਦੇ ਹੋਇਆ ਨਹੀਂ।
ਠੇਠ ਅਤੇ ਠਹਿਰਾਓ ਵਿੱਚ ਪੰਜਾਬੀ ਬੋਲਣ ਵਾਲੇ Jimmy Shergill ਦਾ ਜਨਮ ਪੰਜਾਬ ਵਿੱਚ ਨਹੀਂ, ਯੂਪੀ ਵਿੱਚ ਹੋਇਆ ਸੀ, ਗੋਰਖਪੁਰ, ਉੱਤਰ ਪ੍ਰਦੇਸ਼। ਤਿੰਨ ਦਸੰਬਰ ਉੱਨੀ ਸੌ ਸੱਤਰ ਵਿੱਚ ਜਨਮੇ Jimmy Shergill ਦਾ ਅਸਲੀ ਨਾਮ ਆ ਜਸਜੀਤ ਸਿੰਘ ਸ਼ੇਰਗਿੱਲ, ਪਿਤਾ ਸਤਜੀਤ ਸਿੰਘ ਤੇ ਮਾਤਾ ਬਲਰਾਜ ਕੌਰ। ਦੋ ਹਜ਼ਾਰ ਪੱਚੀ ਵਿੱਚ ਜਿੰਮੀ ਦੀ ਉਮਰ ਲਗਭਗ ਚੁਰੰਜਾ ਤੋਂ ਪਚਵੰਜਾ ਸਾਲ ਹੋ ਚੁੱਕੀ ਹੈ ਤੇ ਨੈਟਵਰਥ ਗੂਗਲ ਦੇ ਹਿਸਾਬ ਨਾਲ ਸੱਤਰ ਤੋਂ ਪਚੱਤਰ ਕਰੋੜ ਦੱਸੀ ਜਾ ਰਹੀ ਹੈ, ਜਿਹੜੀ ਕਿ ਮੇਰੇ ਹਿਸਾਬ ਨਾਲ ਸੌ ਕਰੋੜ ਦੇ ਪਲੱਸ ਹੋਵੇਗੀ, ਕਿਉਂਕਿ ਜਿਹੜੇ ਬੰਦੇ ਨੇ ਆਨਲਾਈਨ ਕੁਝ ਵੀ ਖਰੀਦਿਆ ਹੁੰਦਾ ਆ, ਕਹਿਣ ਤੋਂ ਭਾਵ ਕ੍ਰਿਪਟੋ ਸ਼ੇਅਰਾਂ ਵਿੱਚ ਜਾਂ ਕਿਤੇ ਹੋਰ ਪੈਸੇ ਲਗਾਏ ਹੁੰਦੇ ਆ, ਉਹ ਗੂਗਲ ਸ਼ੋ ਨਹੀਂ ਕਰ ਸਕਦਾ। ਜਿਸ ਵੇਲੇ Jimmy Shergill Saint Francis College Lucknow ਵਿੱਚ ਪੜ੍ਹਦਾ ਸੀ ਤਾਂ ਕਿਸੇ ਕਾਰਨ ਤੋਂ ਪੜ੍ਹਾਈ ਵਿੱਚ ਹੀ ਛੱਡ ਕੇ ਉੱਨੀ ਸੌ ਪਚਾਸੀ ਛਿਆਸੀ ਦੇ ਅਰਾਊਂਡ ਪੰਜਾਬ ਆ ਗਿਆ ਤੇ ਪੰਜਾਬ ਆ ਕੇ ਆਪਣੇ ਬਜ਼ੁਰਗਾਂ ਦੇ ਵਿਰਾਸਤੀ ਘਰ ਵਿੱਚ ਰਹਿਣ ਲੱਗਾ। ਇੱਥੇ ਰਹਿ ਕੇ ਹੀ ਜਿੰਮੀ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਆਪਣੀ ਬੀ ਕੌਮ ਓਨਰਸ ਦੀ ਪੜ੍ਹਾਈ ਪੂਰੀ ਕੀਤੀ। ਇਹਨਾਂ ਹੀ ਦਿਨਾਂ ਵਿੱਚ ਜਿੰਮੀ ਦੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਹਾਦਸਾ ਵੀ ਬੀਤਦਾ ਆ। ਜਦੋਂ ਜਿੰਮੀ ਹੋਸਟਲ ਰਹਿ ਕੇ ਆਪਣੀ ਪੜ੍ਹਾਈ ਕਰ ਰਿਹਾ ਸੀ ਤਾਂ ਉਹਨਾਂ ਦਿਨਾਂ ਵਿੱਚ ਹੀ ਜਿੰਮੀ ਨੇ ਆਪਣੇ ਕੇਸ ਕਤਲ ਕਰਾ ਦਿੱਤੇ ਸੀ। ਕੇਸ ਕਤਲ ਕਰਾਉਣ ਦਾ ਕਾਰਨ ਜਿੰਮੀ ਨੇ ਇਹ ਦੱਸਿਆ ਕਿ ਹੋਸਟਲ ਵਿੱਚ ਰਹਿੰਦੇ ਸਮੇਂ ਉਹਨੂੰ ਆਪਣੇ ਵਾਲਾਂ ਦੀ ਸਾਂਭ ਸੰਭਾਲ ਅਤੇ ਪੱਗ ਦੀ ਧੋਆ ਧਵਾਈ ਜਾਂ ਕੇਸਾਂ ਨਾਲ ਜੁੜੀਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਬਹੁਤ ਸਾਰਾ ਟਾਈਮ ਖਰਾਬ ਹੁੰਦਾ ਸੀ, ਜਿਹਦੇ ਕਾਰਨ ਉਹਦਾ ਮਨ ਪੂਰੀ ਤਰ੍ਹਾਂ ਪੜ੍ਹਾਈ ਵਿੱਚ ਨਹੀਂ ਸੀ ਲੱਗ ਪਾਉਂਦਾ ਤੇ ਕਾਲਜ ਵੀ ਅਕਸਰ ਲੇਟ ਜਾਇਆ ਕਰਦਾ ਸੀ। ਇਸੇ ਕਾਰਨ ਤੋਂ ਜਿੰਮੀ ਨੇ ਆਪਣੇ ਕੇਸ ਕਤਲ ਕਰਾ ਦਿੱਤੇ। ਸੋ ਮੇਰੇ ਹਿਸਾਬ ਨਾਲ ਇਹ ਤਾਂ ਇੱਕ ਬਹਾਨਾ ਹੁੰਦਾ ਹੈ ਜਿਹੜਾ ਕਿ ਕੇਸ ਕਤਲ ਕਰਾਉਣ ਤੋਂ ਬਾਅਦ ਹਰ ਇੱਕ ਨੌਜਵਾਨ ਲਗਾਇਆ ਕਰਦਾ ਆ। ਹੁਣ ਇਹਦਾ ਕਾਰਨ ਜੋ ਮਰਜ਼ੀ ਰਿਹਾ ਹੋਵੇ, ਆਪਾਂ ਬਹੁਤਾ ਡੀਪਲੀ ਨਹੀਂ ਜਾਣਾ, ਪਰ ਇਸ ਤੋਂ ਬਾਅਦ ਜਿੰਮੀ ਦੀ ਜ਼ਿੰਦਗੀ ਦਾ ਇੱਕ ਬਹੁਤ ਹੀ ਟਫ ਟਾਈਮ ਸ਼ੁਰੂ ਹੋ ਜਾਂਦਾ। ਕੇਸ ਕਤਲ ਕਰਾਉਣ ਦੀ ਖਬਰ ਜਦੋਂ ਉਹਦੇ ਘਰਦਿਆਂ ਕੋਲ ਜਾਂਦੀ ਆ ਤਾਂ ਪੂਰਾ ਪਰਿਵਾਰ ਜਿੰਮੀ ਨਾਲੋਂ ਰਿਸ਼ਤਾ ਤੋੜ ਲੈਂਦਾ ਆ ਤੇ ਪੂਰੇ ਡੇਢ ਸਾਲ ਤੱਕ ਜਿੰਮੀ ਦੇ ਘਰੋਂ ਇੱਕ ਵੀ ਜੀ ਜਿੰਮੀ ਦੇ ਨਾਲ ਗੱਲਬਾਤ ਨਹੀਂ ਕਰਦਾ, ਖਾਸ ਕਰਕੇ ਉਹਦੇ ਪਿਤਾ ਸ਼੍ਰੀ ਤਾਂ ਬਿਲਕੁਲ ਹੀ ਕਾਟਾ ਮਾਰ ਦਿੰਦੇ ਆ। ਉੱਨੀ ਸੌ ਉਣਾਨਵੇਂ ਵਿੱਚ ਮੋਟਰਸਾਈਕਲ ਚਲਾਉਂਦੇ ਸਮੇਂ ਜਿੰਮੀ ਦਾ ਇੱਕ ਬਹੁਤ ਸੀਰੀਅਸ ਐਕਸੀਡੈਂਟ ਹੋ ਜਾਂਦਾ ਤੇ ਜਿਸ ਵੇਲੇ ਜਿੰਮੀ ਹਸਪੀਟਲ ਦਾਖਲ ਹੁੰਦਾ ਉਸ ਤੋਂ ਬਾਅਦ ਹੀ ਇੱਕ ਨਵਾਂ ਬਹਾਨਾ ਬਣਦਾ ਆ ਜਦੋਂ ਜਿੰਮੀ ਦੇ ਘਰ ਦੇ ਦੁਬਾਰਾ ਜਿੰਮੀ ਨੂੰ ਬੁਲਾਉਣਾ ਸ਼ੁਰੂ ਕਰਦੇ ਆ। ਐਕਟਰ ਬਣਨ ਦਾ ਸੁਪਨਾ ਜਿੰਮੀ ਦਾ ਆਪਣਾ ਨਹੀਂ ਸੀ, ਜਿੰਮੀ ਤਾਂ ਫੌਜ ਵਿੱਚ ਜਾਣਾ ਚਾਹੁੰਦਾ ਸੀ। ਜੇਕਰ ਅੱਜ ਸਾਡੇ ਸਾਹਮਣੇ ਬਾਲੀਵੁੱਡ ਦਾ ਕੋਈ ਐਂਗਰੀ ਯੰਗਮੈਨ ਜਾਂ ਬਾਲੀਵੁੱਡ ਦਾ ਸ਼ਾਹਰੁਖ ਖਾਨ ਹੈ ਤਾਂ ਇਹਦਾ ਸਭ ਤੋਂ ਵੱਡਾ ਕ੍ਰੈਡਿਟ ਜਾਂਦਾ ਆ ਜਿੰਮੀ ਦੇ ਭੂਆ ਦੇ ਪੁੱਤ ਸੁਮਿੰਦਰ ਸਿੰਘ ਨੂੰ। ਜਿਸ ਵੇਲੇ Jimmy Shergill ਪੰਜਾਬੀ ਯੂਨੀਵਰਸਿਟੀ ਤੋਂ ਬੀ ਕੌਮ ਦੀ ਪੜ੍ਹਾਈ ਪੂਰੀ ਕਰਦਾ ਤਾਂ ਉਸ ਤੋਂ ਬਾਅਦ ਜਿੰਮੀ ਦੇ ਫਾਦਰ ਸਾਹਿਬ ਚਾਹੁੰਦੇ ਸੀ ਕਿ ਜਿੰਮੀ ਹੁਣ ਅਮਰੀਕਾ ਚਲਾ ਜਾਵੇ ਤੇ ਉੱਥੇ ਜਾ ਕੇ ਆਪਣੀ ਗਾਂਹ ਦੀ ਪੜ੍ਹਾਈ ਕਰੇ ਤੇ ਉਸ ਤੋਂ ਬਾਅਦ ਉੱਥੇ ਹੀ ਸੈਟਲ ਹੋ ਜਾਵੇ, ਤੇ ਜਿੰਮੀ ਚਾਹੁੰਦਾ ਸੀ ਫੌਜ ਵਿੱਚ ਜਾਣਾ।
Actually, after my graduation, I was supposed to go and do M B A abroad. My father was very keen on me going abroad and doing my M B A and coming back.
ਇਸ ਤੋਂ ਬਾਅਦ ਆਉਂਦਾ ਜਿੰਮੀ ਦੀ ਲਾਈਫ ਦਾ ਇੱਕ ਟਰਨਿੰਗ ਪੁਆਇੰਟ। ਦਰਅਸਲ ਉਹਨਾਂ ਹੀ ਦਿਨਾਂ ਵਿੱਚ ਜਿੰਮੀ ਦੇ ਫੁੱਫੜ ਸਾਹਿਬ ਦੀ ਦਿੱਲੀ ਵਿੱਚ ਹੱਤਿਆ ਕਰ ਦਿੱਤੀ ਜਾਂਦੀ ਆ। ਪਰਿਵਾਰ ਦੀ ਸਾਂਭ ਸੰਭਾਲ ਅਤੇ ਉਹਨਾਂ ਦਾ ਸਾਥ ਦੇਣ ਵਾਸਤੇ Jimmy Shergill ਆਪਣੀ ਭੂਆ ਦੇ ਘਰ ਦਿੱਲੀ ਸ਼ਿਫਟ ਹੋ ਜਾਂਦਾ। ਹੌਲੀ ਹੌਲੀ ਸਮਾਂ ਪਾ ਕੇ ਜਦੋਂ ਸਾਰਾ ਕੁਝ ਬੈਕ ਟੂ ਨਾਰਮਲ ਹੋਣਾ ਸ਼ੁਰੂ ਹੁੰਦਾ ਆ ਤਾਂ Jimmy Shergill ਤੇ ਉਹਦੀ ਭੂਆ ਦਾ ਮੁੰਡਾ ਸੁਮਿੰਦਰ ਸਿੰਘ ਆਪਸ ਵਿੱਚ ਕੈਰੀਅਰ ਬਣਾਉਣ ਦੀਆਂ ਗੱਲਾਂ ਕਰਦੇ ਆ ਵੀ ਕੀ ਕੰਮ ਕਰਨਾ ਚਾਹੀਦਾ ਜਾਂ ਕੀ ਨਹੀਂ। ਤਾਂ ਜਿੰਮੀ ਸੁਮਿੰਦਰ ਸਿੰਘ ਨੂੰ ਕਹਿੰਦਾ ਕਿ ਮੈਨੂੰ ਲੱਗਦਾ ਆ ਕਿ ਮੈਨੂੰ ਫਾਦਰ ਸਾਹਿਬ ਦੀ ਗੱਲ ਮੰਨ ਕੇ ਅਮਰੀਕਾ ਚਲਾ ਜਾਣਾ ਚਾਹੀਦਾ। ਪਰ ਇਸ ਤੋਂ ਬਾਅਦ ਸੁਮਿੰਦਰ ਸਿੰਘ ਇੱਕ ਟੋਟਲੀ ਡਿਫਰੈਂਟ ਜਿਹੀ ਗੱਲ ਕਰਦਾ। ਉਹ ਕਹਿੰਦਾ ਕਿ ਮੈਨੂੰ ਤੇਰੇ ਵਿੱਚ ਕੁਝ ਹੋਰ ਦਿਖਾਈ ਦਿੰਦਾ, ਮੈਨੂੰ ਤੇਰੇ ਵਿੱਚ ਇੱਕ ਬਹੁਤ ਹੀ ਘੈਂਟ ਮਾਡਲ ਅਤੇ ਬਹੁਤ ਵਧੀਆ ਐਕਟਰ ਦਿਖਾਈ ਦਿੰਦਾ ਆ, ਤੈਨੂੰ ਇਹ ਚੀਜ਼ ਇੱਕ ਵਾਰ ਟਰਾਈ ਜ਼ਰੂਰ ਕਰਨੀ ਚਾਹੀਦੀ ਆ ਅਮਰੀਕਾ ਜਾਣ ਤੋਂ ਪਹਿਲਾਂ।
To me, he is actually my aunt's son, my bua's son. Mm-hmm. He's always been a god brother to me. He was the one who uh, was very keen that I forget about M B A and stuff like that and do something in showbiz, whatever.
Suminder Singh ਦੀ ਇਹ ਗੱਲ ਸੁਣਨ ਤੋਂ ਬਾਅਦ ਜਿੰਮੀ ਥੋੜਾ ਜਿਹਾ ਹੈਰਾਨ ਵੀ ਹੁੰਦਾ ਤੇ ਇਸ ਗੱਲ ਨੂੰ ਮਜ਼ਾਕ ਵੀ ਮੰਨਦਾ, ਪਰ ਹੌਲੀ ਹੌਲੀ ਸੁਮਿੰਦਰ ਸਿੰਘ Jimmy Shergill ਦੇ ਅੰਦਰ ਐਕਟਿੰਗ ਦਾ ਕੀੜਾ ਜਗਾ ਦਿੰਦਾ ਆ। ਹੁਣ ਜਿੰਮੀ ਤਾਂ ਐਕਟਿੰਗ ਕਰਨ ਵਾਸਤੇ ਰਾਜੀ ਸੀ, ਪਰ ਉਹਨਾਂ ਦੇ ਸਾਹਮਣੇ ਸਭ ਤੋਂ ਵੱਡੀ ਪ੍ਰੋਬਲਮ ਸੀ ਜਿੰਮੀ ਸਾਹਿਬ ਦੇ ਫਾਦਰ ਸਾਹਿਬ, ਜਿਹੜੇ ਕਿ ਪਹਿਲਾਂ ਹੀ ਜਿੰਮੀ ਦੇ ਕੇਸ ਕਤਲ ਹੋਣ ਤੋਂ ਰੁੱਸੇ ਹੋਏ ਸੀ ਤੇ ਤਾਜ਼ੇ-ਤਾਜ਼ੇ ਮੰਨੇ ਸੀ। ਜਿੰਮੀ ਦੀ ਇਹ ਵੱਡੀ ਪ੍ਰੋਬਲਮ ਵੀ ਸੁਮਿੰਦਰ ਨੇ ਦੂਰ ਕਰ ਦਿੱਤੀ। ਜਿੰਮੀ ਦੇ ਸਾਰੇ ਪਰਿਵਾਰ ਦੇ ਨਾਲ-ਨਾਲ ਜਿੰਮੀ ਦੇ ਫਾਦਰ ਸਾਹਿਬ ਨੂੰ ਵੀ ਮਨਾ ਲਿਆ।
He somehow or the other convinced my parents, then he convinced me. It took him like three, four months.
Jimmy the family ਇੱਕ ਰੱਜੇ ਪੁੱਜੇ ਘਰਾਂ ਵਿੱਚੋਂ ਸੀ, ਪੈਸੇ ਦੀ ਤਾਂ ਕੋਈ ਵੀ ਤੰਗੀ ਹੈ ਹੀ ਨਹੀਂ ਸੀ ਤੇ ਹੁਣ ਜਿੰਮੀ ਦੀ ਫੈਮਿਲੀ ਜਿੰਮੀ ਨੂੰ ਐਕਟਰ ਬਣਾਉਣ ਵਾਸਤੇ ਰਾਜੀ ਵੀ ਸੀ। ਹੁਣ ਸਾਰਾ ਕੰਮ ਜਿੰਮੀ ਦਾ ਆਪਣਾ ਸੀ ਕਿ ਉਹ ਆਪਣੀ ਮਿਹਨਤ ਅਤੇ ਆਪਣੀ ਕਾਬਲੀਅਤ ਦੇ ਨਾਲ ਕਿੰਨਾ ਵੱਡਾ ਐਕਟਰ ਬਣ ਸਕਦਾ ਜਾਂ ਨਹੀਂ। ਐਕਟਰ ਬਣਨ ਵਾਸਤੇ Jimmy Shergill ਉੱਨੀ ਸੌ ਤਰਿਆਨਵੇਂ ਚੁਰਾਨਵੇਂ ਦੇ ਅਰਾਊਂਡ ਮੁੰਬਈ ਮੂਵ ਹੋ ਜਾਂਦਾ ਤੇ ਉੱਥੇ ਜਾ ਕੇ ਤਨੇਜਾ ਸਾਹਿਬ ਦੇ ਰੋਸ਼ਨ ਤਨੇਜਾ ਸਕੂਲ ਆਫ ਐਕਟਿੰਗ ਵਿੱਚ ਐਡਮਿਸ਼ਨ ਲੈ ਲੈਂਦਾ ਆ। ਰੋਸ਼ਨ ਤਨੇਜਾ ਸਕੂਲ ਵਿੱਚ ਲਗਭਗ ਇੱਕ ਸਾਲ ਦੇ ਅੰਦਰ ਅੰਦਰ ਜਿੰਮੀ ਦੀਆਂ ਸਾਰੀਆਂ ਕਲਾਸਾਂ ਪੂਰੀਆਂ ਹੋ ਜਾਂਦੀਆਂ ਤੇ ਇੱਕ ਸਾਲ ਦੇ ਵਿੱਚ ਵਿੱਚ ਜਿੰਮੀ ਐਕਟਿੰਗ ਦੀਆਂ ਬਹੁਤ ਸਾਰੀਆਂ ਕੁੰਡੀਆਂ ਅਤੇ ਬਹੁਤ ਸਾਰੀਆਂ ਬਰੀਕੀਆਂ ਸਮਝ ਲੈਂਦਾ ਆ। ਟ੍ਰੇਨਿੰਗ ਪੂਰੀ ਹੋਣ ਤੋਂ ਬਾਅਦ ਤਨੇਜਾ ਸਾਹਿਬ ਜਿੰਮੀ ਨੂੰ ਆਪਣੇ ਅਕੈਡਮੀ ਵਿੱਚ ਵੈਸੇ ਹੀ ਸੱਦ ਲਿਆ ਕਰਦੇ ਸੀ ਤਾਂ ਜੋ ਤੈਨੂੰ ਮਾੜਾ ਮੋਟਾ ਹੋਰ ਕੁਝ ਵੀ ਸਮਝ ਆਉਂਦਾ ਰਹੇ ਤੇ ਇਹਦੇ ਨਾਲ ਨਾਲ ਤਨੇਜਾ ਸਾਹਿਬ ਦੀ ਵੀ ਹੈਲਪ ਹੁੰਦੀ ਰਹੂਗੀ ਨਵੇਂ ਸਟੂਡੈਂਟਾਂ ਨੂੰ ਹੈਂਡਲ ਕਰਨ ਵਿੱਚ। ਦਰਅਸਲ ਜਿਨ੍ਹਾਂ ਦਿਨਾਂ ਵਿੱਚ ਜਿੰਮੀ ਦੀ ਟ੍ਰੇਨਿੰਗ ਚੱਲ ਰਹੀ ਸੀ, ਉਹਨਾਂ ਦਿਨਾਂ ਵਿੱਚ ਪੂਰੀ ਮੁੰਬਈ ਅਤੇ ਉਸ ਅਕੈਡਮੀ ਵਿੱਚ ਇੱਕ ਮਿੱਥ ਹੁੰਦੀ ਸੀ ਜਿਹੜੀ ਕਿ Jimmy Shergill ਦੇ ਕੰਨਾਂ ਵਿੱਚ ਵਾਰ-ਵਾਰ ਪੈਂਦੀ ਸੀ। ਆਮ ਹੀ ਲੋਕ ਇਹ ਗੱਲ ਕਰਦੇ ਸੀ ਕਿ ਕਿਸੇ ਵੀ ਐਕਟਰ ਨੂੰ ਲਗਭਗ ਪੰਜ ਤੋਂ ਸੱਤ ਸਾਲ ਤੋਂ ਪਹਿਲਾਂ ਕਦੇ ਵੀ ਬ੍ਰੇਕ ਨਹੀਂ ਮਿਲਦੀ, ਉਹਨੂੰ ਮੁੰਬਈ ਵਿੱਚ ਰਹਿ ਕੇ ਪੰਜ ਸੱਤ ਸਾਲ ਧੱਕੇ ਖਾਣੇ ਪੈਂਦੇ ਆ, ਉਸ ਤੋਂ ਬਾਅਦ ਹੀ ਉਹਨੂੰ ਕੋਈ ਛੋਟਾ-ਮੋਟਾ ਰੋਲ ਮਿਲਣਾ ਸ਼ੁਰੂ ਹੁੰਦਾ। ਇਸ ਗੱਲ ਤੋਂ ਜਿੰਮੀ ਬਹੁਤ ਘਬਰਾਉਂਦਾ ਸੀ। ਹੁਣ ਜਿੰਮੀ ਦੀਆਂ ਕਲਾਸਾਂ ਤਾਂ ਪੂਰੀਆਂ ਹੋ ਚੁੱਕੀਆਂ ਸੀ। ਜਿੰਮੀ ਨੂੰ ਇਹ ਡਰ ਸੀ ਕਿ ਜੇ ਕੁਝ ਮੈਂ ਨਾ ਕੀਤਾ ਤਾਂ ਮੈਨੂੰ ਪਿੰਡ ਵਾਪਸ ਜਾਣਾ ਪਵੇਗਾ, ਕਿਉਂਕਿ ਘਰ ਦੇ ਬਿਨਾਂ ਕੰਮ ਤੋਂ ਮੈਨੂੰ ਪੈਸੇ ਵੀ ਮੈਨੂੰ ਖਰਚਾ ਨਹੀਂ ਭੇਜੂਗੇ, ਪਰ ਜੇਕਰ ਮੈਂ ਇੱਕ ਵਾਰ ਪਿੰਡ ਵਾਪਸ ਚਲਾ ਗਿਆ ਤਾਂ ਮੈਂ ਇੱਕ ਇਹੋ ਜਿਹੇ ਚੱਕਰਵਿਊ ਵਿੱਚ ਫਸੂੰਗਾ ਕਿ ਦੁਬਾਰਾ ਮੁੰਬਈ ਨਹੀਂ ਆ ਪਾਉਣਾ। ਹੁਣ ਇੱਥੋਂ ਹੀ ਜਿੰਮੀ ਦੀ ਸਟਰਗਲ ਲਾਈਫ ਵੀ ਸ਼ੁਰੂ ਹੋ ਜਾਂਦੀ ਆ। ਬਹੁਤ ਸਾਰੇ ਧੱਕੇ ਧੋਲੇ ਖਾਣ ਤੋਂ ਬਾਅਦ ਜਿੰਮੀ ਨੂੰ ਇੱਕ ਬੰਦਾ ਜਿਹੜਾ ਕਿ ਜਿੰਮੀ ਦਾ ਮਿੱਤਰ ਹੀ ਸੀ, ਜਿੰਮੀ ਦੇ ਕਹਿਣ ਤੇ ਗੁਲਜ਼ਾਰ ਸਾਹਿਬ ਦੇ ਨਾਲ ਜਿੰਮੀ ਦੀ ਇੱਕ ਮੁਲਾਕਾਤ ਕਰਵਾ ਦਿੰਦਾ। ਉਹਨਾਂ ਹੀ ਦਿਨਾਂ ਵਿੱਚ ਗੁਲਜ਼ਾਰ ਸਾਹਿਬ ਮਾਚਿਸ ਫਿਲਮ ਦੀ ਤਿਆਰੀ ਕਰ ਰਹੇ ਸੀ ਤੇ ਗੁਲਜ਼ਾਰ ਸਾਹਿਬ ਇਸ ਫਿਲਮ ਵਾਸਤੇ ਕਾਸਟਿੰਗ ਵੀ ਲੱਭ ਰਹੇ ਸੀ। ਗੁਲਜ਼ਾਰ ਸਾਹਿਬ ਨੂੰ ਮਿਲਣ ਤੋਂ ਬਾਅਦ ਜਿੰਮੀ ਕਹਿੰਦਾ ਕਿ ਮੈਨੂੰ ਆਪਣੀ ਨਵੀਂ ਫਿਲਮ ਵਿੱਚ ਆਪਣੇ ਨਾਲ ਅਸਿਸਟੈਂਟ ਡਾਇਰੈਕਟਰ ਰੱਖ ਲਓ, ਕਿਉਂਕਿ ਜਿੰਮੀ ਦੀ ਇਹ ਪਲੈਨਿੰਗ ਸੀ ਕਿ ਜੇਕਰ ਗੁਲਜ਼ਾਰ ਸਾਹਿਬ ਮੰਨ ਗਏ, ਇੱਕ ਤਾਂ ਮੈਂ ਮੁੰਬਈ ਦੇ ਵਿੱਚ ਹੀ ਰਹਿ ਜਾਵਾਂਗਾ ਅਤੇ ਘਰਦਿਆਂ ਨੂੰ ਦੱਸਣ ਵਾਸਤੇ ਇੱਕ ਬਹਾਨਾ ਵੀ ਹੋ ਜਾਊ ਤੇ ਇਹਦੇ ਨਾਲ ਨਾਲ ਇਸੇ ਫਿਲਮ ਦੌਰਾਨ ਮੇਰੇ ਨਵੇਂ ਇੰਡਸਟਰੀ ਵਿੱਚ ਲਿੰਕ ਵੀ ਜੁੜ ਜਾਣਗੇ ਜਿਹੜੇ ਕਿ ਮੈਨੂੰ ਫਿਊਚਰ ਵਿੱਚ ਹੈਲਪ ਕਰਨਗੇ ਇੱਕ ਨਵਾਂ ਕੰਮ ਪ੍ਰਾਪਤ ਕਰਨ ਵਾਸਤੇ। ਤੇ ਗੁਲਜ਼ਾਰ ਸਾਹਿਬ ਦਾ ਅਸਿਸਟੈਂਟ ਬਣ ਕੇ ਮੈਂ ਫਿਲਮ ਮੇਕਿੰਗ ਦੀਆਂ ਨਵੀਆਂ ਕੁੰਡੀਆਂ, ਨਵੀਆਂ ਤਕਨੀਕਾਂ ਅਤੇ ਨਵੀਆਂ ਚੀਜ਼ਾਂ ਵੀ ਸਿੱਖ ਲਵਾਂਗਾ। ਪਰ ਉਹ ਕਹਿੰਦੇ ਆ ਨਾ ਕਿ ਜੌਹਰੀ ਦੀ ਨਿਗਾਹ ਹੀਰੇ ਨੂੰ ਦੂਰ ਤੋਂ ਹੀ ਪਹਿਚਾਣ ਲੈਂਦੀ ਆ। ਜਿੰਮੀ ਦੀ ਇਹ ਗੱਲ ਸੁਣਨ ਤੋਂ ਬਾਅਦ ਗੁਲਜ਼ਾਰ ਸਾਹਿਬ ਨੇ ਆਪ ਹੀ ਪੁੱਛਿਆ ਕਿ ਤੂੰ ਮੇਰੇ ਕੋਲ ਅਸਿਸਟੈਂਟ ਡਾਇਰੈਕਟਰ ਬਣਨ ਵਾਸਤੇ ਕਿਉਂ ਆਇਆ, ਤੇਰੇ ਵਿੱਚੋਂ ਤਾਂ ਮੈਨੂੰ ਇੱਕ ਬਹੁਤ ਘੈਂਟ ਐਕਟਰ ਦਿਖ ਰਿਹਾ ਆ। ਜਿੰਮੀ ਨੇ ਕਿਹਾ ਕਿ ਮੈਨੂੰ ਬਹੁਤ ਸਾਰੇ ਲੋਕਾਂ ਕੋਲੋਂ ਇਹ ਸੁਣਨ ਨੂੰ ਮਿਲਿਆ ਕਿ ਮੁੰਬਈ ਵਿੱਚ ਸੱਤ ਸਾਲ ਤੋਂ ਪਹਿਲਾਂ ਕਿਸੇ ਨੂੰ ਵੀ ਬ੍ਰੇਕ ਨਹੀਂ ਮਿਲਦੀ, ਇਸੇ ਕਰਕੇ ਮੈਂ ਰੋਲ ਮੰਗਿਆ ਹੀ ਨਹੀਂ। ਤਾਂ ਗੁਲਜ਼ਾਰ ਸਾਹਿਬ ਨੇ ਬਿਨਾਂ ਆਡੀਸ਼ਨ ਲਏ ਹੀ Jimmy Shergill ਨੂੰ ਆਪਣੀ ਨਵੀਂ ਮੂਵੀ ਮਾਚਿਸ ਵਿੱਚ ਇੱਕ ਰੋਲ ਆਫਰ ਕੀਤਾ।
ਓਏ ਕੇਦਾਰਨਾਥ,
ਪੱਚੀ ਅਕਤੂਬਰ ਉੱਨੀ ਸੌ ਛਿਆਨਵੇਂ ਵਿੱਚ ਰਿਲੀਜ਼ ਹੋਈ ਮਾਚਿਸ ਮੂਵੀ ਨੂੰ ਦੋ ਕਰੋੜ ਦੇ ਬਜਟ ਵਿੱਚ ਬਣਾਇਆ ਸੀ ਤੇ ਛੇ ਕਰੋੜ ਦੀ ਕਮਾਈ ਕਰਨ ਤੋਂ ਬਾਅਦ ਇਹ ਮੂਵੀ ਐਵਰੇਜ ਜਿਹੀ ਹਿੱਟ ਹੋਈ। ਮੂਵੀ ਭਾਵੇਂ ਜ਼ਿਆਦਾ ਹਿੱਟ ਨਹੀਂ ਸੀ ਹੋ ਪਾਈ, ਪਰ ਇਸ ਮੂਵੀ ਦੇ ਕਾਰਨ Jimmy Shergill ਬਾਲੀਵੁੱਡ ਦੇ ਵੱਡੇ ਵੱਡੇ ਡਾਇਰੈਕਟਰ ਅਤੇ ਫਿਲਮ ਮੇਕਰਾਂ ਦੀ ਨਿਗਾਹ ਵਿੱਚ ਤਾਂ ਆ ਗਿਆ, ਪਰ ਨਵਾਂ ਕੰਮ ਉਹਨੂੰ ਹੱਲੇ ਵੀ ਨਹੀਂ ਸੀ ਮਿਲ ਪਾ ਰਿਹਾ। ਪਰ ਪੂਰੇ ਦੋ ਸਾਲ ਬਾਅਦ ਉੱਨੀ ਸੌ ਅਠਾਨਵੇਂ ਵਿੱਚ ਜਿੰਮੀ ਨੂੰ ਇੱਕ ਨਵੀਂ ਮੂਵੀ ਮਿਲਦੀ ਆ, ਜਹਾਂ ਤੁਮ ਲੈ ਚੱਲੋ। ਮੂਵੀ ਰਿਲੀਜ਼ ਹੋਣ ਤੋਂ ਬਾਅਦ ਪੂਰੀ ਤਰ੍ਹਾਂ ਫਲੋਪ ਰਹੀ, ਪਰ ਜਿੰਮੀ ਦੀ ਚੰਗੀ ਕਿਸਮਤ ਇਹ ਸੀ ਕਿ ਇਹ ਮੂਵੀ ਰਿਲੀਜ਼ ਹੋਣ ਤੋਂ ਪਹਿਲਾਂ ਹੀ Jimmy Shergill ਯਸ਼ ਰਾਜ ਪ੍ਰੋਡਕਸ਼ਨ ਦੀ ਇੱਕ ਵੱਡੀ ਮੂਵੀ ਸਾਈਨ ਕਰ ਚੁੱਕਾ ਸੀ, ਮੁਹੱਬਤੇਂ।
मैं उसे ये दिखाना चाहता हूं कि खुश होना कितना आसान होता है।
ਉਹਨਾਂ ਦਿਨਾਂ ਦੇ ਹਿਸਾਬ ਨਾਲ ਇਸ ਮੂਵੀ ਦਾ ਬਜਟ ਬਹੁਤ ਵੱਡਾ ਸੀ, ਜਾਣੀ ਕਿ ਵੀਹ ਕਰੋੜ ਰੁਪਈਆ, ਤੇ ਸੰਨ ਦੋ ਹਜ਼ਾਰ ਵਿੱਚ ਰਿਲੀਜ਼ ਹੋਈ ਮੁਹੱਬਤੇਂ ਮੂਵੀ ਨੇ ਨੱਬੇ ਕਰੋੜ ਦੀ ਕਲੈਕਸ਼ਨ ਕਰਕੇ Jimmy Shergill ਦੇ ਗਲ ਵਿੱਚ ਇੱਕ ਸੁਪਰ ਡੁਪਰ ਹਿੱਟ ਮੂਵੀ ਦਾ ਹਾਰ ਪਾ ਦਿੱਤਾ। ਭਾਵੇਂ ਮੁਹੱਬਤੇਂ ਮੂਵੀ ਵਿੱਚ Jimmy Shergill ਸੋਲੋ ਹੀਰੋ ਨਹੀਂ ਸੀ, ਸਪੋਰਟਿੰਗ ਐਕਟਰ ਦੇ ਤੌਰ ਤੇ ਸੀ, ਪਰ ਫੇਰ ਵੀ ਇਸ ਮੂਵੀ ਤੋਂ ਬਾਅਦ ਜਿੰਮੀ ਕੋਲ ਕੰਮ ਦੀ ਕੋਈ ਵੀ ਕਮੀ ਨਹੀਂ ਆਈ। ਉਹ ਲਗਾਤਾਰ ਨਵੀਆਂ ਮੂਵੀਆਂ ਸਾਈਨ ਕਰ ਰਿਹਾ ਸੀ।
काम ही इतना था कि मतलब हम ना बोला करते थे काम। मोहब्बतें की रिलीज़ के बाद मैंने कम से कम नहीं तो डेढ़ दो साल तो डे नाइट काम किया है।
ਮੁਹੱਬਤੇਂ ਰਿਲੀਜ਼ ਹੋਣ ਤੋਂ ਬਾਅਦ Jimmy Shergill ਖਾਸ ਕਰ ਕੁੜੀਆਂ ਵਿੱਚ ਬਹੁਤ ਜ਼ਿਆਦਾ ਫੇਮਸ ਜਾਂ ਬਹੁਤ ਜ਼ਿਆਦਾ ਹਰਮਨ ਪਿਆਰਾ ਹੋ ਜਾਂਦਾ। ਉਹਨਾਂ ਦਿਨਾਂ ਵਿੱਚ ਹਰ ਇੱਕ ਕੁੜੀ ਆਪਣਾ ਬੁਆਏਫ੍ਰੈਂਡ ਜਾਂ ਆਪਣਾ ਹਸਬੈਂਡ Jimmy Shergill ਵਰਗਾ ਚਾਹੁੰਦੀ ਸੀ। ਸ਼ਾਹਰੁਖ ਖਾਨ ਤੋਂ ਬਾਅਦ Jimmy Shergill ਨੂੰ ਬਾਲੀਵੁੱਡ ਦੇ ਇੱਕ ਨਵੇਂ ਚੋਕਲੇਟੀ ਬੁਆਏ ਦਾ ਨਾਮ ਮਿਲਣਾ ਸ਼ੁਰੂ ਹੋਇਆ। ਹੁਣ ਹਾਲਾਤ ਇਹ ਹੋ ਚੁੱਕੇ ਸੀ ਕਿ ਆਉਣ ਵਾਲੇ ਹਰ ਇੱਕ ਸਾਲ ਵਿੱਚ ਜਿੰਮੀ ਦੀਆਂ ਤਿੰਨ ਤੋਂ ਚਾਰ ਫਿਲਮਾਂ ਰਿਲੀਜ਼ ਹੋ ਰਹੀਆਂ ਸੀ ਤੇ ਸਾਰੀਆਂ ਦੀਆਂ ਸਾਰੀਆਂ ਫਿਲਮਾਂ ਵਿੱਚ ਜਿੰਮੀ ਦਾ ਰੋਲ ਲਗਭਗ ਸੇਮ ਜਿਹਾ ਹੀ ਹੁੰਦਾ ਸੀ, ਕਿਊਟ ਜਿਹਾ ਜਾਂ ਚੋਕਲੇਟੀ ਹੀਰੋ ਵਾਲਾ। ਕਹਿਣ ਤੋਂ ਭਾਵ ਬਾਲੀਵੁੱਡ ਨੇ Jimmy Shergill ਨੂੰ ਲਕੀਰ ਦਾ ਫਕੀਰ ਬਣਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਚੋਕਲੇਟੀ ਬੋਏ ਬਣਾ ਕੇ ਰੱਖ ਦਿੱਤਾ ਤੇ Jimmy Shergill ਇਸ ਨਾਮ ਤੋਂ ਬਹੁਤ ਜ਼ਿਆਦਾ ਚਿੜਨ ਲੱਗ ਪਿਆ। Jimmy Shergill ਚਾਹੁੰਦਾ ਸੀ ਕਿ ਉਹ ਇੱਕੋ ਜਿਹੇ ਰੋਲ ਨਹੀਂ, ਉਹ ਅਲੱਗ-ਅਲੱਗ ਐਕਸਪੈਰੀਮੈਂਟ ਅਤੇ ਅਲੱਗ-ਅਲੱਗ ਕਿਰਦਾਰ ਨਿਭਾਉਣ ਲਈ ਬਣਿਆ ਹੋਇਆ ਵਾ।
टाइम आया दो ढाई साल काम करने का, फिर ऐसा लगा कि यार ये तो सब जगह पे chocolate boy chocolate boy chocolate boy बोलते रहते हैं ये लोग, ये गड़बड़ हो जाएगी क्योंकि फिर इसके बाद हम कुछ नहीं कर पाएंगे।
ਹੁਣ ਇੱਥੇ ਇੱਕ ਬਹੁਤ ਵੱਡੀ ਜੰਗ ਜਨਮ ਲੈਣ ਜਾ ਰਹੀ ਸੀ, ਕਿਉਂਕਿ ਜਿੰਮੀ ਚਾਹੁੰਦਾ ਸੀ ਕਿ ਉਹ ਆਪਣੀਆਂ ਆਉਣ ਵਾਲੀਆਂ ਫਿਲਮਾਂ ਵਿੱਚ ਨਵੇਂ-ਨਵੇਂ ਐਕਸਪੈਰੀਮੈਂਟ, ਚੈਲੰਜਿੰਗ ਰੋਲ ਅਤੇ ਯੂਨੀਕ ਜਿਹੇ ਕਿਰਦਾਰ ਨਿਭਾਵੇ, ਪਰ ਬਾਲੀਵੁੱਡ Jimmy Shergill ਨੂੰ ਵਾਰ-ਵਾਰ ਨਵੀਆਂ ਫਿਲਮਾਂ ਵਿੱਚ ਚੋਕਲੇਟੀ ਹੀਰੋ ਵਾਲੇ ਰੋਲ ਆਫਰ ਕਰ ਰਹੀਆਂ ਸੀ ਤੇ ਉਸੇ ਰੋਲਾਂ ਵਾਸਤੇ ਸਾਈਨ ਕਰਨਾ ਚਾਹੁੰਦਾ ਸੀ। ਜੇਕਰ ਜਿੰਮੀ ਚਾਹੁੰਦਾ ਤਾਂ ਲਕੀਰ ਦਾ ਫਕੀਰ ਬਣ ਕੇ ਜਿਹੋ ਜਿਹੇ ਰੋਲ ਉਹਨੂੰ ਆਫਰ ਹੋ ਰਹੇ ਆ, ਮੇਨ ਹੀਰੋ ਬਣਿਆ ਰਹਿਣ ਵਾਸਤੇ ਚੁੱਪਚਾਪ ਉਹੋ ਜਿਹੇ ਰੋਲ ਕਰੀ ਜਾਂਦਾ। ਪਰ ਇੱਕ ਵਧੀਆ ਐਕਟਰ ਦੀ ਇਹੀ ਨਿਸ਼ਾਨੀ ਹੁੰਦੀ ਆ ਕਿ ਉਹ ਆਪਣੇ ਪੈਸੇ ਅਤੇ ਆਪਣੇ ਕੈਰੀਅਰ ਨੂੰ ਤਾਂ ਰਿਸਕ ਵਿੱਚ ਪਾ ਸਕਦਾ, ਪਰ ਆਪਣੀ ਐਕਟਿੰਗ ਅਤੇ ਆਪਣੇ ਕੰਮ ਦੇ ਨਾਲ ਕੋਈ ਵੀ ਸਮਝੌਤਾ ਨਹੀਂ ਕਰਦਾ। ਕੁਝ ਅਜਿਹਾ ਹੀ ਕੀਤਾ Jimmy Shergill ਨੇ, ਜਿਹਦਾ ਖਮਿਆਜਾ ਉਹਨੂੰ ਆਉਣ ਵਾਲੇ ਪੂਰੇ ਸੱਤ ਸਾਲ ਤੱਕ ਭੁਗਤਣਾ ਪਿਆ। ਦਰਅਸਲ ਮੁਹੱਬਤੇਂ ਹਿੱਟ ਹੋਣ ਤੋਂ ਬਾਅਦ Jimmy Shergill ਦਾ ਕੈਰੀਅਰ ਬੜੇ ਪੀਕ ਤੇ ਚੱਲ ਰਿਹਾ ਸੀ। ਨਵੀਆਂ ਫਿਲਮਾਂ ਰਿਲੀਜ਼ ਹੋ ਰਹੀਆਂ ਸੀ, ਨਵੀਆਂ-ਨਵੀਆਂ ਫਿਲਮਾਂ ਸਾਈਨ ਹੋ ਰਹੀਆਂ ਸੀ, ਕੰਮ ਦੀ ਅਤੇ ਪੈਸੇ ਦੀ ਕੋਈ ਵੀ ਕਮੀ ਨਹੀਂ ਸੀ। ਪਰ ਉਹਨਾਂ ਹੀ ਦਿਨਾਂ ਵਿੱਚ Jimmy Shergill ਇਹ ਚੀਜ਼ ਨੂੰ ਸਮਝ ਚੁੱਕਾ ਸੀ ਕਿ ਜੇਕਰ ਮੈਂ ਹਰ ਫਿਲਮ ਵਿੱਚ ਚੋਕਲੇਟੀ ਬੋਏ ਬਣਿਆ ਰਿਹਾ ਤਾਂ ਇਹ ਕੰਮ ਬਹੁਤਾ ਲੰਬਾ ਨਹੀਂ ਚੱਲਣ ਵਾਲਾ। ਤਾਂ ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਸੰਨ ਦੋ ਹਜ਼ਾਰ ਚਾਰ ਪੰਜ ਦੇ ਅਰਾਊਂਡ Jimmy Shergill ਨੇ ਬਾਲੀਵੁੱਡ ਵਿੱਚ ਇਹ ਐਲਾਨ ਕਰ ਦਿੱਤਾ ਕਿ ਮੈਂ ਹੁਣ ਕੁਝ ਨਵਾਂ ਟਰਾਈ ਕਰਨਾ ਚਾਹੁੰਦਾ, ਅੱਜ ਤੋਂ ਬਾਅਦ ਨੋ ਮੋਰ ਚੋਕਲੇਟੀ ਬੋਏ। ਇਹ ਗੱਲ ਸੁਣਨ ਤੋਂ ਬਾਅਦ ਵੀ ਬਾਲੀਵੁੱਡ ਦੇ ਕਿਸੇ ਪ੍ਰੋਡਿਊਸਰ ਨੇ ਹਿੰਮਤ ਨਹੀਂ ਦਿਖਾਈ, ਜਿਸ ਕਾਰਨ Jimmy Shergill ਕੋਲ ਨਵਾਂ ਕੰਮ ਆਉਣਾ ਘਟ ਗਿਆ, ਕਿਉਂਕਿ ਬਾਲੀਵੁੱਡ ਹਮੇਸ਼ਾ ਬਿਜ਼ਨਸ ਨੂੰ ਮੁੱਖ ਰੱਖ ਕੇ ਹੀ ਸੋਚਦਾ ਤੇ ਹਰ ਇੱਕ ਪ੍ਰੋਡਿਊਸਰ ਤੇ ਹਰ ਇੱਕ ਡਾਇਰੈਕਟਰ ਇਹੀ ਸੋਚਦਾ ਸੀ ਕਿ ਜਿੰਮੀ ਨੂੰ ਇੱਕ ਹਟਵਾਂ ਜਿਹਾ ਮੇਨ ਰੋਲ ਦੇ ਕੇ ਫਿਲਮ ਨੂੰ ਹਾਈ ਰਿਸਕ ਤੇ ਰਿਲੀਜ਼ ਨਹੀਂ ਕਰਨਾ ਚਾਹੀਦਾ। ਕੰਮ ਕਰਦਾ ਦੇਖ Jimmy Shergill ਨੇ ਦੁਬਾਰਾ ਚੋਕਲੇਟੀ ਰੋਲ ਕਰਨ ਵਾਸਤੇ ਹਾਂ ਤਾਂ ਨਹੀਂ ਕੀਤੀ, ਪਰ ਵੱਖਰੇ ਜਿਹੇ ਕਿਰਦਾਰ ਨਿਭਾਉਣ ਵਾਸਤੇ ਛੋਟੇ ਰੋਲ ਜਾਂ ਸਾਈਡ ਰੋਲ ਨਿਭਾਉਣੇ ਸ਼ੁਰੂ ਕਰ ਦਿੱਤੇ। ਆਉਣ ਵਾਲੇ ਸੱਤਾਂ ਸਾਲਾਂ ਤੱਕ ਜਿੰਮੀ ਹਰ ਇੱਕ ਨਵੀਂ ਫਿਲਮ ਵਿੱਚ ਛੋਟੇ-ਛੋਟੇ ਰੋਲ ਨਿਭਾਉਂਦਾ ਨਜ਼ਰ ਆਇਆ,
अगर चार सीन भी आए, मुझे ऐसा लगता है कि ये कहानी जो आदमी सुनाना चाहता है, कहानी बहुत खूबसूरत है और इसमें अपने भले चार सीन हैं मगर करते
ਜਿਨ੍ਹਾਂ ਵਿੱਚ ਹਿੱਟ ਫਿਲਮਾਂ ਇਸ ਕਦਰ ਆ ਯੂੰ ਹੋਤਾ ਤੋ ਕਿਆ ਹੋਤਾ, ਲਗੇ ਰਹੋ ਮੁੰਨਾ ਭਾਈ, ਬਸ ਏਕ ਪਲ, ਦਸ ਕਹਾਣੀਆਂ, My Name Is Khan, Tanu Weds Manu, Game ਅਤੇ ਵੈਡਨਸਡੇ। ਇਸ ਤੋਂ ਇਲਾਵਾ ਵੀ ਇਹਨਾਂ ਸਾਲਾਂ ਵਿੱਚ ਲਗਭਗ ਚੌਦਾਂ ਮੂਵੀਆਂ ਹੋਰ ਰਿਲੀਜ਼ ਹੋਈਆਂ, ਜਿਨ੍ਹਾਂ ਵਿੱਚ ਜਿੰਮੀ ਦਾ ਰੋਲ ਬਹੁਤ ਛੋਟਾ ਜਾਂ ਨਾ ਮਾਤਰ ਹੋਇਆ ਕਰਦਾ ਸੀ। ਇਹਨਾਂ ਸੱਤਾਂ ਸਾਲਾਂ ਵਿੱਚ Jimmy Shergill ਭਾਵੇਂ ਕਿਸੇ ਵੀ ਮੂਵੀ ਵਿੱਚ ਮੇਨ ਹੀਰੋ ਨਜ਼ਰ ਨਹੀਂ ਆਇਆ, ਪਰ ਜਿੰਮੀ ਨੇ ਆਪਣੇ ਆਪ ਨੂੰ ਚੋਕਲੇਟੀ ਬੋਏ ਵਾਲੀ ਛਵੀ ਤੋਂ ਬਦਲ ਕੇ ਬਾਲੀਵੁੱਡ ਦਾ ਐਂਗਰੀ ਯੰਗ ਮੈਨ ਜਾਂ ਮਲਟੀ ਟੈਲੈਂਟਡ ਐਕਟਰਾਂ ਦੀ ਸੂਚੀ ਵਿੱਚ ਖੜਾ ਕਰ ਦਿੱਤਾ ਸੀ। ਹੁਣ ਇੱਥੋਂ ਹੀ ਜਿੰਮੀ ਦੇ ਕਰੀਅਰ ਦਾ ਇੱਕ ਟਰਨਿੰਗ ਪੁਆਇੰਟ ਸ਼ੁਰੂ ਹੁੰਦਾ, ਜਦੋਂ ਆਪਣੇ ਆਪ ਨੂੰ ਸਾਬਿਤ ਕਰਨ ਤੋਂ ਬਾਅਦ ਬਾਲੀਵੁੱਡ ਜਿੰਮੀ ਕੋਲ ਇੱਕ ਮਾਸਟਰਪੀਸ ਮੂਵੀ ਦੀ ਸਕ੍ਰਿਪਟ ਲੈ ਕੇ ਆਉਂਦਾ, ਸਾਹਿਬ ਬੀਬੀ ਔਰ ਗੈਂਗਸਟਰ।
हैं। एक बार हिदायत दी है, गलती हुई तो ढाई सौ रुपये में नाम रोशन हो जाएगा तुम्हारा।
ਇਹ ਮੂਵੀ ਰਿਲੀਜ਼ ਹੋਣ ਤੋਂ ਬਾਅਦ ਕਿਸਮਤ ਨੇ ਜਿੰਮੀ ਨੂੰ ਉਹ ਦਿੱਤਾ ਜੋ ਪਾਉਣ ਵਾਸਤੇ ਜਿੰਮੀ ਨੇ ਆਪਣੇ ਸੱਤ ਸਾਲ ਕੁਰਬਾਨ ਕੀਤੇ ਸੀ, ਪਰ ਗਿਵ ਅਪ ਨਹੀਂ ਸੀ ਕੀਤਾ। ਛੇ ਕਰੋੜ ਦੇ ਬਜਟ ਵਿੱਚ ਬਣੀ ਸਾਹਿਬ ਬੀਬੀ ਔਰ ਗੈਂਗਸਟਰ ਮੂਵੀ ਨੇ ਛਿਆਲੀ ਕਰੋੜ ਦੀ ਗਰੋਸ ਕਲੈਕਸ਼ਨ ਬਾਕਸ ਆਫਿਸ ਦੀ ਝੋਲੀ ਪਾ ਕੇ ਇਸ ਮੂਵੀ ਨੂੰ ਸੁਪਰ ਡੂਪਰ ਹਿੱਟ ਫਿਲਮਾਂ ਦੀ ਲਿਸਟ ਵਿੱਚ ਸ਼ਾਮਲ ਕਰ ਲਿਆ। ਇਸ ਤੋਂ ਬਾਅਦ ਜਿੰਮੀ ਨੂੰ ਬਿਲਕੁਲ ਉਹੋ ਜਿਹੇ ਕਿਰਦਾਰ ਨਿਭਾਉਣ ਵਾਲੀਆਂ ਫਿਲਮਾਂ ਆਫਰ ਹੋਈਆਂ ਜਿਹੋ ਜਿਹੇ ਕਿਰਦਾਰਾਂ ਵਾਸਤੇ ਅੱਜ ਜਿੰਮੀ ਨੂੰ ਜਾਣਿਆ ਜਾਂਦਾ ਆ। ਸਾਹਿਬ ਬੀਬੀ ਔਰ ਗੈਂਗਸਟਰ ਮੂਵੀ ਵੀ ਜਿੰਮੀ ਨੂੰ ਸੌਖੀ ਹੀ ਨਹੀਂ ਸੀ ਮਿਲ ਗਈ, ਕਿਉਂਕਿ ਇਸ ਤੋਂ ਪਹਿਲਾਂ ਜਿੰਮੀ ਇੱਕ ਹੋਰ ਹਿੱਟ ਦੇ ਚੁੱਕਾ ਸੀ। ਦਰਅਸਲ ਕੁਝ ਵੱਖਰਾ ਜਿਹਾ ਕਰਨ ਵਾਸਤੇ ਇੱਕ ਵਾਰ ਜਿੰਮੀ ਕੋਲ ਨੀਰਜ ਪਾਂਡੇ ਵੈਡਨਸਡੇ ਫਿਲਮ ਦੀ ਸਕ੍ਰਿਪਟ ਲੈ ਕੇ ਆਉਂਦੇ ਆ। ਨੀਰਜ ਪਾਂਡੇ ਨੇ ਇਸ ਮੂਵੀ ਵਿੱਚ ਜਿੰਮੀ ਨੂੰ ਪੁਲਿਸ ਅਫਸਰ ਦਾ ਰੋਲ ਆਫਰ ਕੀਤਾ, ਪਰ ਜਿਸ ਵੇਲੇ ਨੀਰਜ ਨੇ ਇਸ ਰੋਲ ਬਾਰੇ ਜਿੰਮੀ ਨੂੰ ਦੱਸਿਆ ਤਾਂ ਜਿੰਮੀ ਇੱਕ ਬਹੁਤ ਵੱਡੀ ਦੁਵਿਧਾ ਵਿੱਚ ਪੈ ਚੁੱਕਾ ਸੀ। ਜਿੰਮੀ ਨੂੰ ਇਹ ਰੋਲ ਤਾਂ ਕਾਫੀ ਵਧੀਆ ਲੱਗਾ, ਪਰ ਡਿਸੀਜਨ ਲੈਣ ਵਿੱਚ ਜਿੰਮੀ ਹਲੇ ਵੀ ਬਹੁਤ ਜ਼ਿਆਦਾ ਕਨਫਿਊਜ਼ ਸੀ, ਕਿਉਂਕਿ ਜੋ ਰੋਲ ਜਿੰਮੀ ਨੂੰ ਆਫਰ ਹੋਇਆ ਉਹ ਰੋਲ ਪੂਰੀ ਮੂਵੀ ਵਿੱਚ ਬਹੁਤ ਜ਼ਿਆਦਾ ਸੀਰੀਅਸ ਦਿਖਾਇਆ ਗਿਆ। ਕਹਿਣ ਤੋਂ ਭਾਵ ਇਹ ਇੱਕ ਐਂਗਰੀ ਪੁਲਿਸ ਇੰਸਪੈਕਟਰ ਦਾ ਰੋਲ ਸੀ, ਪਰ ਪੂਰੀ ਮੂਵੀ ਵਿੱਚ ਇਸ ਕਿਰਦਾਰ ਦੇ ਡਾਇਲੋਗ ਬਿਲਕੁਲ ਹੀ ਘੱਟ ਜਾਂ ਨਾ ਮਾਤਰ ਹੀ ਸੀ। ਪੂਰੀ ਮੂਵੀ ਵਿੱਚ ਇਸ ਕਿਰਦਾਰ ਨੂੰ ਘੱਟ ਬੋਲਣ ਵਾਲਾ ਦਿਖਾਇਆ ਜਾਣਾ ਸੀ। ਜਿੰਮੀ ਸੋਚ ਰਿਹਾ ਸੀ ਕਿ ਇੱਕ ਵਧੀਆ ਕਿਰਦਾਰ ਤਾਂ ਮਿਲ ਰਿਹਾ ਆ, ਪਰ ਬਿਨਾਂ ਡਾਇਲੋਗਾਂ ਤੋਂ ਉਹ ਪੂਰੀ ਫਿਲਮ ਵਿੱਚ ਕਰੇਗਾ ਕੀ ਤੇ ਕੀ ਸਾਬਤ ਕਰੇਗਾ, ਤੇ ਉੱਤੋਂ ਨੀਰਜ ਪਾਂਡੇ ਦੀ ਇਹ ਪਹਿਲੀ ਮੂਵੀ ਸੀ। ਨੀਰਜ ਪਾਂਡੇ ਨੇ ਜਿੰਮੀ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਕਿਰਦਾਰ ਨਿਭਾਉਣ ਤੋਂ ਬਾਅਦ ਤੇਰਾ ਕੈਰੀਅਰ ਪੂਰੀ ਤਰ੍ਹਾਂ ਚੇਂਜ ਹੋ ਸਕਦਾ। ਮੈਂ ਪੱਕਾ ਤਾਂ ਨਹੀਂ ਕਹਿ ਸਕਦਾ, ਪਰ ਇੰਨਾ ਕੁ ਯਕੀਨ ਜ਼ਰੂਰ ਆ ਕਿ ਇਹ ਕਿਰਦਾਰ ਨਿਭਾਉਣ ਤੋਂ ਬਾਅਦ ਅਤੇ ਮੂਵੀ ਰਿਲੀਜ਼ ਹੋਣ ਤੋਂ ਬਾਅਦ ਸ਼ਾਇਦ ਕਿਸਮਤ ਤੈਨੂੰ ਉਹ ਦੇ ਦੇਵੇ ਜੋ ਪਾਉਣ ਵਾਸਤੇ ਤੂੰ ਅੱਜ ਸਟਰਗਲ ਕਰ ਰਿਹਾ। ਤਾਂ ਇਹ ਗੱਲ ਸੁਣਨ ਤੋਂ ਬਾਅਦ ਜਿੰਮੀ ਨੇ ਇਹ ਸੋਚ ਕੇ ਹਾਂ ਕਰ ਦਿੱਤੀ ਕਿ ਚਲੋ ਜੇ ਕੁਝ ਨਾ ਬਣਿਆ ਤਾਂ ਇੱਕ ਨਵਾਂ ਐਕਸਪੈਰੀਮੈਂਟ ਹੀ ਸਹੀ।
एक आम आदमी की थोड़ी सी हिल गई और वो तुम लोगों को रोक ही नहीं रहा है, ठोक भी रहा है।
ਪਰ ਜਿਸ ਵੇਲੇ ਸੰਨ ਦੋ ਹਜ਼ਾਰ ਅੱਠ ਦੇ ਐਂਡ ਵਿੱਚ ਇਹ ਮੂਵੀ ਰਿਲੀਜ਼ ਹੁੰਦੀ ਆ ਤਾਂ ਮੂਵੀ ਦੇਖਣ ਤੋਂ ਬਾਅਦ ਜਿੰਮੀ ਖੁਦ ਹੈਰਾਨ ਸੀ ਕਿ ਉਹਦਾ ਕਿਰਦਾਰ ਬਿਨਾਂ ਬੋਲੇ ਪੂਰੀ ਮੂਵੀ ਤੇ ਕਿਵੇਂ ਭਾਰੂ ਪੈ ਰਿਹਾ ਆ, ਤੇ ਪੂਰੀ ਮੂਵੀ ਵਿੱਚ ਸਭ ਤੋਂ ਵੱਧ ਅਤੇ ਅਲੱਗ-ਅਲੱਗ ਤਰ੍ਹਾਂ ਦੇ ਸੀਨ ਜਿੰਮੀ ਦੇ ਹੀ ਸੀ, ਕਿਉਂਕਿ ਮੂਵੀ ਦੇ ਮੇਨ ਕਿਰਦਾਰ ਨਸੀਰੂਦੀਨ ਸ਼ਾਹ ਜੀ ਦੇ ਸਾਰੇ ਦੇ ਸਾਰੇ ਸੀਨ ਇੱਕ ਵੀਹ ਬਾਈ ਮੰਜ਼ਲੀ ਇਮਾਰਤ ਉੱਤੇ ਹੀ ਸ਼ੂਟ ਕੀਤੇ ਗਏ ਸੀ ਤੇ ਅਨੁਪਮ ਖੇਰ ਸਾਹਿਬ ਦੇ ਸਾਰੇ ਦੇ ਸਾਰੇ ਸੀਨ ਇੱਕ ਪੁਲਿਸ ਸਟੇਸ਼ਨ ਦੇ ਅੰਦਰ ਸੀ। ਪਰ ਪੂਰੀ ਮੂਵੀ ਵਿੱਚ Jimmy Shergill ਅਲੱਗ-ਅਲੱਗ ਥਾਵਾਂ ਉੱਤੇ ਛਾਇਆ ਰਹਿੰਦਾ ਤੇ ਫਿਲਮ ਦੇ ਜ਼ਿਆਦਾਤਰ ਇੰਟਰਸਟਿੰਗ ਸੀਨ ਜਿੰਮੀ ਦੇ ਆਲੇ ਦੁਆਲੇ ਹੀ ਘੁੰਮ ਰਹੇ ਸੀ। ਤਿੰਨ ਕਰੋੜ ਦੇ ਬਜਟ ਵਿੱਚ ਬਣੀ ਇਹ ਮੂਵੀ ਤੇਰਾਂ ਕਰੋੜ ਕਮਾ ਕੇ ਹਿੱਟ ਸਾਬਤ ਹੋਈ ਤੇ ਇਸ ਤੋਂ ਬਾਅਦ ਦੂਜੇ ਫਿਲਮ ਮੇਕਰਾਂ ਨੇ ਵੀ ਇਹ ਗੱਲ ਮੰਨ ਲਈ ਸੀ ਕਿ ਵਾਕਿਆ ਹੀ ਜਿੰਮੀ ਕੁਝ ਵੱਖਰਾ ਕਰਨ ਵਾਸਤੇ ਬਣਿਆ ਹੋਇਆ ਆ। ਇਸ ਮੂਵੀ ਤੋਂ ਬਾਅਦ ਹੀ ਜਿੰਮੀ ਕੋਲ ਨਵੀਆਂ ਸਟੋਰੀਆਂ ਅਤੇ ਨਵੇਂ ਕਿਰਦਾਰ ਆਉਣੇ ਸ਼ੁਰੂ ਹੋਏ, ਜਿਨ੍ਹਾਂ ਵਿੱਚੋਂ ਜਿੰਮੀ ਨੇ ਸਾਹਿਬ ਬੀਬੀ ਔਰ ਗੈਂਗਸਟਰ ਸਾਈਨ ਕੀਤੀ। ਇਸ ਤੋਂ ਬਾਅਦ ਤਾਂ Jimmy Shergill ਨੇ ਬਾਲੀਵੁੱਡ ਵਿੱਚ ਬੈਕ ਟੂ ਬੈਕ ਬਹੁਤ ਜ਼ਿਆਦਾ ਹਿੱਟ ਫਿਲਮਾਂ ਦਿੱਤੀਆਂ, ਪਰ ਇਸ ਚੀਜ਼ ਨੂੰ ਇੱਥੇ ਸਮਾਪਤ ਕਰਕੇ ਹੁਣ ਆਪਾਂ ਜਾਣਦੇ ਹਾਂ Jimmy Shergill ਦੀ ਪੰਜਾਬੀ ਫਿਲਮ ਇੰਡਸਟਰੀ ਵਿੱਚ ਐਂਟਰੀ ਅਤੇ ਕੈਰੀਅਰ ਉੱਤੇ,
ਜ਼ੋਰ ਅਜ਼ਮਾਇਸ਼ ਤਾਂ ਜੇ ਕੀਤੀ ਨਹੀਂ, ਜੇ ਕੀਤੀ ਹੁੰਦੀ ਤਾਂ ਬੰਦਾ ਮਾਰ ਹੀ ਦੇਣਾ ਸੀ।
ਇੰਨਾ ਵੇਸਲਾ ਨਾ ਨਿਕਲਿਆ ਕਰ ਹੁਣ ਪਿੰਡ 'ਚ, ਜੱਸਾ ਮੁੜਿਆ।
ਕਿਉਂਕਿ Jimmy Shergill ਨੂੰ ਜੇਕਰ ਪੰਜਾਬ ਵਿੱਚ ਜਾਣਿਆ ਜਾਂਦਾ ਤਾਂ ਉਹ ਬਾਲੀਵੁੱਡ ਫਿਲਮਾਂ ਕਰਕੇ ਨਹੀਂ, ਉਹ ਜਾਣਿਆ ਜਾਂਦਾ ਹੈ ਯਾਰਾਂ ਨਾਲ ਬਹਾਰਾਂ, ਮੁੰਡੇ ਯੂਕੇ ਦੇ, ਮੇਲ ਕਰਾ ਦੇ ਰੱਬਾ ਜਾਂ ਸ਼ਰੀਕ ਵਰਗੀਆਂ ਮਾਸਟਰਪੀਸ ਫਿਲਮਾਂ ਦੇ ਕਾਰਨ। Jimmy Shergill ਹੁਣ ਤੱਕ ਕੁੱਲ ਸੋਲਾਂ ਸਤਾਰਾਂ ਪੰਜਾਬੀ ਫਿਲਮਾਂ ਵਿੱਚ ਕੰਮ ਕਰ ਚੁੱਕਾ, ਜਿਨ੍ਹਾਂ ਵਿੱਚੋਂ ਤਿੰਨ ਚਾਰ ਫਿਲਮਾਂ ਵਿੱਚ ਐਜ਼ ਅ ਗੈਸਟ ਹੀ ਸੀ ਤੇ ਬਾਕੀ ਦੀਆਂ ਚੌਦਾਂ ਫਿਲਮਾਂ ਵਿੱਚ ਸੋਲੋ ਜਾਂ ਐਜ਼ ਅ ਮੇਨ ਹੀਰੋ ਸੀ। ਇਸ ਤੋਂ ਇਲਾਵਾ ਚਾਰ ਫਿਲਮਾਂ ਜਿੰਮੀ ਦੇ ਪ੍ਰੋਡਕਸ਼ਨ ਹਾਊਸ ਹੇਠ ਵੀ ਬਣੀਆਂ ਹੋਈਆਂ, ਜਿਨ੍ਹਾਂ ਵਿੱਚੋਂ ਧਰਤੀ, ਟੌਰ ਮਿੱਤਰਾਂ ਦੀ, ਸਾਡੀ ਲਵ ਸਟੋਰੀ ਅਤੇ ਰੰਗੀਲੇ ਸ਼ਾਮਲ ਹਨ। ਹੁਣ ਇਹ ਤਾਂ ਸਭ ਜਾਣਦੇ ਆ ਕਿ Jimmy Shergill ਨੇ ਬਾਲੀਵੁੱਡ ਦੀ ਤਰ੍ਹਾਂ ਹੀ ਪੰਜਾਬੀ ਇੰਡਸਟਰੀ ਵਿੱਚ ਵੀ ਬਹੁਤ ਵੱਡੀ ਭੂਮਿਕਾ ਨਿਭਾਈ ਆ, ਜੋ ਕਿ ਆਪਣੇ ਆਪ ਵਿੱਚ ਹੀ ਇੱਕ ਇਤਿਹਾਸ ਬਣ ਚੁੱਕਾ ਆ। ਕਿਉਂਕਿ ਜਿੰਮੀ ਤੋਂ ਪਹਿਲਾਂ ਪੰਜਾਬੀ ਇੰਡਸਟਰੀ ਤੋਂ ਬਾਲੀਵੁੱਡ ਇੰਡਸਟਰੀ ਵਿੱਚ ਤਾਂ ਬਹੁਤ ਸਾਰੇ ਐਕਟਰ ਗਏ, ਪਰ ਬਾਲੀਵੁੱਡ ਇੰਡਸਟਰੀ ਤੋਂ ਪੰਜਾਬੀ ਇੰਡਸਟਰੀ ਵਿੱਚ ਬਹੁਤ ਘੱਟ ਆਏ। ਜੇ ਕੋਈ ਆਇਆ ਤਾਂ ਇੱਕ ਅੱਧੀ ਮੂਵੀ ਵਾਸਤੇ ਜਾਂ ਉਦੋਂ ਆਇਆ ਜਦੋਂ ਬਾਲੀਵੁੱਡ ਵਿੱਚ ਕੰਮ ਮਿਲਣਾ ਬੰਦ ਹੋ ਗਿਆ। ਪਰ ਜਿੰਮੀ ਉਹਨਾਂ ਦਿਨਾਂ ਵਿੱਚ ਪੰਜਾਬ ਆਇਆ ਜਿਨ੍ਹਾਂ ਦਿਨਾਂ ਵਿੱਚ ਪੂਰਾ ਬਾਲੀਵੁੱਡ ਆਪਣੀਆਂ ਫਿਲਮਾਂ ਵਿੱਚ ਜਿੰਮੀ ਨੂੰ ਮੇਨ ਹੀਰੋ ਲੈ ਕੇ ਸਾਈਨ ਕਰ ਰਿਹਾ ਸੀ। ਦਰਅਸਲ Jimmy Shergill ਦੀ ਐਂਟਰੀ ਹੁੰਦੀ ਆ ਬਾਲੀਵੁੱਡ ਵਿੱਚ ਮਨਮੋਹਨ ਸਿੰਘ ਜੀ ਦੀ ਵਜ੍ਹਾ ਨਾਲ, ਕਿਉਂਕਿ ਮਨਮੋਹਨ ਸਿੰਘ ਅਤੇ Jimmy Shergill ਪਹਿਲਾਂ ਵੀ ਦੋ ਵਾਰ ਦੋ ਫਿਲਮਾਂ ਵਿੱਚ ਕੰਮ ਕਰ ਚੁੱਕੇ ਸੀ। Jimmy Shergill ਦੀਆਂ ਮਾਚਿਸ ਅਤੇ ਮੁਹੱਬਤੇ ਮੂਵੀ ਦੌਰਾਨ ਮਨਮੋਹਨ ਸਿੰਘ ਜੀ ਸਿਨੇਮੈਟੋਗ੍ਰਾਫੀ ਡਾਇਰੈਕਟਰ ਸਨ ਤੇ ਮਨਮੋਹਨ ਜੀ ਇਸ ਤੋਂ ਪਹਿਲਾਂ ਵੀ ਤਿੰਨ ਪੰਜਾਬੀ ਫਿਲਮਾਂ ਨੂੰ ਡਾਇਰੈਕਟ ਕਰ ਚੁੱਕੇ ਸੀ, ਨਸੀਬੋ, ਜੀ ਆਇਆਂ ਨੂੰ ਅਤੇ ਅਸਾਂ ਨੂੰ ਮਾਣ ਵਤਨਾਂ ਦਾ। ਤੇ ਅਸਾਂ ਨੂੰ ਮਾਣ ਵਤਨਾਂ ਦੀ ਸਟੋਰੀ ਰਾਈਟਰ ਵੀ ਮਨਮੋਹਨ ਸਿੰਘ ਜੀ ਆਪ ਸੀ। ਅਸਾਂ ਨੂੰ ਮਾਣ ਵਤਨਾਂ ਮੂਵੀ ਦੀ ਸਕਸੈਸ ਤੋਂ ਬਾਅਦ ਮਨਮੋਹਨ ਜੀ ਨੇ ਜਿੰਮੀ ਨੂੰ ਪੰਜਾਬ ਲਿਆਉਣ ਬਾਰੇ ਸੋਚਿਆ, ਤਾਂ ਜਿਸ ਵੇਲੇ ਮਨਮੋਹਨ ਜੀ ਨੇ ਜਿੰਮੀ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਕਿਹਾ ਕਿ ਮੇਰੇ ਕੋਲ ਇੱਕ ਪੰਜਾਬੀ ਮੂਵੀ ਦੀ ਸਕ੍ਰਿਪਟ ਪਈ ਆ, ਤੇਰੇ ਉੱਤੇ ਕੋਈ ਪ੍ਰੈਸ਼ਰ ਨਹੀਂ, ਤੂੰ ਇੱਕ ਵਾਰ ਸਟੋਰੀ ਪੜ੍ਹ ਲੈ, ਜੇਕਰ ਤੈਨੂੰ ਚੰਗੀ ਲੱਗੇ ਤਾਂ ਆਪਾਂ ਇਸ ਮੂਵੀ ਉੱਤੇ ਕੰਮ ਕਰ ਸਕਦੇ ਹਾਂ। ਮਨਮੋਹਨ ਜੀ ਨੇ ਕਿਹਾ ਕਿ ਮੈਂ ਇਸ ਗੱਲ ਨੂੰ ਅੰਡਰਸਟੈਂਡ ਕਰ ਸਕਦਾ ਹਾਂ ਕਿ ਤੂੰ ਹਿੰਦੀ ਮੂਵੀਆਂ ਵਿੱਚ ਕੰਮ ਕਰ ਰਿਹਾ ਤੇ ਉਹ ਵੀ ਮੇਨ ਹੀਰੋ ਦੇ ਤੌਰ ਤੇ, ਤੇ ਇਹ ਚੀਜ਼ ਤੇਰੇ ਵਾਸਤੇ ਬਹੁਤ ਵੱਡੀ ਅਤੇ ਬਹੁਤ ਵੱਡੀ ਰਿਸਕੀ ਵੀ ਸਾਬਤ ਹੋ ਸਕਦੀ ਆ, ਮੈਂ ਤੇਰੇ ਉੱਤੇ ਇੱਕ ਪਰਸੈਂਟ ਵੀ ਪ੍ਰੈਸ਼ਰ ਨਹੀਂ ਪਾਵਾਂਗਾ। Jimmy Shergill ਮਨਮੋਹਨ ਜੀ ਦੀ ਇੰਨੀ ਜ਼ਿਆਦਾ ਰਿਸਪੈਕਟ ਕਰਦਾ ਸੀ ਕਿ ਉਹਨੇ ਬਿਨਾਂ ਸਕ੍ਰਿਪਟ ਪੜ੍ਹੇ ਅਤੇ ਬਿਨਾਂ ਇਹ ਗੱਲ ਸੋਚੇ ਕਿ ਪੰਜਾਬੀ ਫਿਲਮਾਂ ਵਿੱਚ ਕੰਮ ਕਰਨ ਤੋਂ ਬਾਅਦ ਉਹਦਾ ਬਾਲੀਵੁੱਡ ਵਿੱਚ ਚੱਲ ਰਿਹਾ ਇੱਕ ਵਧੀਆ ਕੈਰੀਅਰ ਕਿਵੇਂ ਖਤਰੇ ਵਿੱਚ ਆ ਸਕਦਾ ਆ, ਉਹਨੇ ਹਾਂ ਕਰ ਦਿੱਤੀ।
मंजी आप बोलो, मेरे को कहानी भी नहीं सुननी है, मैं करूँगा।
ਕਿਉਂਕਿ ਉਹਨਾਂ ਦਿਨਾਂ ਵਿੱਚ ਪੰਜਾਬੀ ਇੰਡਸਟਰੀ ਦੁਬਾਰਾ ਨਵੀਂ-ਨਵੀਂ ਆਪਣੇ ਪੈਰਾਂ ਉੱਤੇ ਖੜਨੀ ਸ਼ੁਰੂ ਹੋਈ ਸੀ। ਬੰਦ ਪਈ ਪੰਜਾਬੀ ਇੰਡਸਟਰੀ ਦੇ ਤਾਲੇ ਜੀ ਆਇਆਂ ਨੇ ਹਲੇ ਖੋਲ੍ਹੇ ਸੀ ਤੇ ਅਸਾਂ ਮਾਣ ਵਤਨਾਂ ਦੇ ਨਾਲ ਉਹਦਾ ਥੋੜਾ ਜਿਹਾ ਪੈਰ ਵੱਜਣਾ ਸ਼ੁਰੂ ਹੋਇਆ ਸੀ। ਇੱਥੇ ਇਹ ਗੱਲ ਦੱਸਣੀ ਵੀ ਲਾਜ਼ਮੀ ਆ, ਜੇਕਰ Jimmy Shergill ਪੰਜਾਬੀ ਇੰਡਸਟਰੀ ਵਿੱਚ ਨਾ ਆਉਂਦਾ ਤਾਂ ਪੰਜਾਬੀ ਇੰਡਸਟਰੀ ਅੱਜ ਤੋਂ ਘੱਟੋ ਘੱਟ ਦਸ ਬਾਰਾਂ ਸਾਲ ਪਿੱਛੇ ਹੁੰਦੀ, ਕਿਉਂਕਿ ਬਾਲੀਵੁੱਡ ਤੋਂ ਇੱਕ ਪੰਜਾਬੀ ਫਿਲਮਾਂ ਵਿੱਚ ਹੀਰੋ ਨਹੀਂ ਸੀ ਆ ਰਿਹਾ, ਉਹਦੇ ਨਾਲ ਨਾਲ ਬਾਲੀਵੁੱਡ ਦੇ ਬਹੁਤ ਸਾਰੇ ਸਪੋਰਟਿੰਗ ਐਕਟਰ ਵੀ ਆ ਰਹੇ ਸਨ। ਜਿੰਮੀ ਦੀ ਪੰਜਾਬੀ ਡੈਬਿਊ ਫਿਲਮ ਸੀ ਯਾਰਾਂ ਨਾਲ ਬਹਾਰਾਂ ਤੇ ਜਿੰਮੀ ਖੁਦ ਦੱਸਦਾ ਆ ਕਿ ਯਾਰਾਂ ਨਾਲ ਬਹਾਰਾਂ ਮੂਵੀ ਦੀ ਸ਼ੂਟਿੰਗ ਵਾਲੇ ਪਲ ਉਸ ਦੀ ਜ਼ਿੰਦਗੀ ਦੇ ਸਭ ਤੋਂ ਹਸੀਨ ਪਲਾਂ ਵਿੱਚੋਂ ਇੱਕ ਵਾ, ਕਿਉਂਕਿ ਇੱਕ ਤਾਂ ਇਸ ਮੂਵੀ ਦੀ ਸਟੋਰੀ ਜਿੰਮੀ ਨੂੰ ਉਹ ਵਾਲੇ ਦਿਨ ਯਾਦ ਕਰਾਉਂਦੀ ਸੀ ਅਤੇ ਉਹ ਵਾਲੇ ਦਿਨ ਦੁਬਾਰਾ ਜਿਊਣ ਦਾ ਮੌਕਾ ਦੇ ਰਹੀ ਸੀ ਜਿਨ੍ਹਾਂ ਦਿਨਾਂ ਵਿੱਚ ਜਿੰਮੀ ਪਟਿਆਲਾ ਯੂਨੀਵਰਸਿਟੀ ਵਿੱਚ ਪੜ੍ਹਿਆ ਕਰਦਾ ਸੀ। ਤੇ ਦੂਜਾ ਮਨਮੋਹਨ ਸਿੰਘ ਜੀ ਦੇ ਸੈੱਟ ਉੱਤੇ ਕੰਮ ਕਰਨਾ ਬਹੁਤ ਜ਼ਿਆਦਾ ਈਜੀ ਸੀ, ਕਿਉਂਕਿ ਮਨਮੋਹਨ ਜੀ ਆਪਣਾ ਪਹਿਲਾ ਸੀਨ ਸਵੇਰੇ ਅੱਠ ਵਜੇ ਸਟਾਰਟ ਕਰਦੇ ਸੀ ਤੇ ਸ਼ਾਮੀ ਪੰਜ ਛੇ ਵਜੇ ਦੇ ਅਰਾਊਂਡ ਪੈਕਅਪ ਕਰ ਦਿੰਦੇ ਸੀ ਤੇ ਉਸ ਤੋਂ ਬਾਅਦ ਸਾਰੀ ਕਾਸਟ ਦੇ ਕੋਲ ਬਹੁਤ ਸਾਰਾ ਖੁੱਲ੍ਹਾ ਟਾਈਮ ਹੁੰਦਾ ਸੀ, ਜਿਸ ਟਾਈਮ ਵਿੱਚ ਉਹ ਆਪਣੇ ਬਹੁਤ ਸਾਰੇ ਕੰਮ ਕਰ ਸਕਦੇ ਸੀ, ਘੁੰਮ ਫਿਰ ਸਕਦੇ ਸੀ, ਇੰਜੋਏ ਕਰ ਸਕਦੇ ਸੀ ਅਤੇ ਜਿੰਮ ਜਾਣ ਵਾਲੇ ਐਕਟਰ ਜਿੰਮ ਜਾ ਸਕਦੇ ਸੀ। ਜਿੰਮੀ ਨੇ ਦੱਸਿਆ ਕਿ ਇਹ ਤੋਂ ਬਾਅਦ ਉਹ ਆਸ ਹੀ ਕਰਦਾ ਰਹਿ ਗਿਆ ਕਿ ਕਿਸੇ ਹੋਰ ਪੰਜਾਬੀ ਫਿਲਮ ਵਿੱਚ ਇਹੋ ਜਿਹਾ ਸੈੱਟ ਮਿਲੇ, ਪਰ ਅੱਜ ਤੱਕ ਨਹੀਂ ਮਿਲਿਆ।
सबसे बढ़िया एक्सपीरियंस जो है उस फिल्म में था। उसके बाद मैं होप ही करता रह गया हर पंजाबी फिल्म में कि ऐसा एक्सपीरियंस वापस से आएगा, नहीं हुआ।
ਇਸ ਮੂਵੀ ਵਿੱਚ ਜਿੰਮੀ ਦੇ ਨਾਲ ਰਾਜ ਬੱਬਰ ਦੀ ਕੁੜੀ ਯੂਹੀ ਬੱਬਰ ਨੇ ਜਿੰਮੀ ਦੇ ਨਾਲ ਮੇਨ ਫੀਮੇਲ ਰੋਲ ਨਿਭਾਇਆ ਸੀ। ਰਾਜ ਬੱਬਰ ਸਾਹਿਬ ਜਿੰਮੀ ਦੇ ਫਾਦਰ ਸਾਹਿਬ ਬਣੇ ਸੀ ਤੇ ਅਨੁਪਮ ਖੇਰ ਸਾਹਿਬ ਜਿੰਮੀ ਦੇ ਸਹੁਰਾ ਸਾਹਿਬ। ਜੇਕਰ ਤੁਸੀਂ ਯਾਰਾਂ ਨਾਲ ਬਹਾਰਾਂ ਮੂਵੀ ਦੇਖੀ ਹੋਵੇ ਤਾਂ ਤੁਹਾਨੂੰ ਯਾਦ ਹੋਣਾ ਕਿ ਇਸ ਮੂਵੀ ਦੀ ਸਟਾਰਟਿੰਗ ਇੱਕ ਗਾਣੇ ਤੋਂ ਹੁੰਦੀ ਆ, ਕਾਲਜ ਵਿੱਚ ਪੜ੍ਹਨਾ ਵੀ ਆ।
ਮਿੱਤਰਾਂ ਨੇ ਟੌਰਾਂ ਕੱਢ ਕੇ ਮੋੜਾਂ ਤੇ ਖੜਨਾ ਵੀ।
ਇੱਥੇ ਹੀ ਹੁਣ ਇੱਕ ਬਹੁਤ ਜ਼ਿਆਦਾ ਇੰਟਰਸਟਿੰਗ ਸਟੋਰੀ ਸਾਹਮਣੇ ਆਉਂਦੀ ਆ। ਜਦੋਂ ਯਾਰਾਂ ਨਾਲ ਬਹਾਰਾਂ ਮੂਵੀ ਰਿਲੀਜ਼ ਹੋਣ ਤੋਂ ਬਾਅਦ ਜਿੰਮੀ ਦੇ ਫਾਦਰ ਸਾਹਿਬ ਸਿਨੇਮੇ ਜਾਂਦੇ ਆ ਤਾਂ ਸਿਨੇਮੇ ਵਾਲਿਆਂ ਨੇ ਘੱਟੋ ਘੱਟ ਸੱਤ ਅੱਠ ਦਿਨ ਜਿੰਮੀ ਦੇ ਫਾਦਰ ਸਾਹਿਬ ਨੂੰ ਸਿਨੇਮੇ ਦੇ ਅੰਦਰ ਐਂਟਰ ਹੀ ਨਹੀਂ ਹੋਣ ਦਿੱਤਾ ਯਾਰਾਂ ਨਾਲ ਬਹਾਰਾਂ ਮੂਵੀ ਦੇਖਣ ਲਈ। ਦਰਅਸਲ ਸਿਨੇਮੇ ਵਾਲਿਆਂ ਦਾ ਕਹਿਣਾ ਇਹ ਸੀ ਕਿ ਪੰਦਰਾਂ ਸੌ ਦੀ ਕੰਪੈਸਿਟੀ ਵਾਲੇ ਸਿਨੇਮੇ ਵਿੱਚ ਘੱਟੋ ਘੱਟ ਪੈਂਤੀ ਸੌ ਤੋਂ ਚਾਰ ਹਜ਼ਾਰ ਲੋਕ ਵੜੇ ਹੋਏ ਆ ਤੇ ਮੂਵੀ ਤਾਂ ਕੋਈ ਦੇਖਦਾ ਹੀ ਨਹੀਂ, ਸਾਰੇ ਦੇ ਸਾਰੇ ਨੱਚ ਰਹੇ ਆ। ਉਹਨਾਂ ਨੇ ਕਿਹਾ ਕਿ ਅਸੀਂ ਸਿਰਫ ਤੁਹਾਨੂੰ ਹੀ ਮਨਾ ਨਹੀਂ ਕਰ ਰਹੇ, ਅਸੀਂ ਕਿਸੇ ਵੀ ਸਿਆਣੇ ਬੰਦੇ ਜਾਂ ਬਜ਼ੁਰਗ ਬੰਦੇ ਨੂੰ ਅੰਦਰ ਨਹੀਂ ਜਾਣ ਦਿੰਦੇ ਤਾਂ ਜੋ ਮੁਢੀਰ ਦੀ ਧੱਕਾ ਮੁੱਕੀ ਅਤੇ ਨੱਚਣ ਨਚਾਉਣ ਦੇ ਚੱਕਰ ਵਿੱਚ ਕਿਸੇ ਸਿਆਣੇ ਬੰਦੇ ਦੇ ਕੋਈ ਸੱਟ ਚੋਟ ਨਾ ਲੱਗ ਜਾਵੇ। ਕਿਉਂਕਿ ਮੂਵੀ ਦੇ ਪ੍ਰਿੰਟ ਬਹੁਤ ਹੀ ਲਿਮਟਿਡ ਲੱਗੇ ਹੋਏ ਸੀ ਤੇ ਮੁਢੀਰ ਸਿਨੇਮੇ ਜਾ ਕੇ ਸਿਨੇਮੇ ਵਾਲਿਆਂ ਨੂੰ ਇਹ ਕਹਿੰਦੀ ਸੀ ਕਿ ਤੁਸੀਂ ਆਪਣੀ ਟਿਕਟ ਦੇ ਪੈਸੇ ਪੂਰੇ ਲੈ ਲਵੋ, ਸਾਨੂੰ ਸੀਟ ਦੀ ਵੀ ਕੋਈ ਲੋੜ ਨਹੀਂ, ਅਸੀਂ ਖੜੇ ਹੋ ਕੇ ਹੀ ਮੂਵੀ ਦੇਖ ਲਵਾਂਗੇ।
थिएटर के मैनेजर ने आने नहीं दिया, तो उन्होंने बोला अंकल आप मत आओ, यहाँ पे पंद्रह सौ की कैपेसिटी में चार हज़ार लोग घुसे हुए हैं और वो सिर्फ नाच रहे हैं।
ਕਿਉਂਕਿ ਮੂਵੀ ਤਾਂ ਕਿਹਨੇ ਦੇਖਣੀ ਸੀ, ਉਹ ਤਾਂ ਜਿੰਮੀ ਨੂੰ ਦੇਖ ਦੇਖ ਕੇ ਸਿਰਫ ਨੱਚ ਰਹੇ ਸੀ, ਕਿਉਂਕਿ ਐਡੀ ਵੱਡੀ ਐਕਟਿੰਗ ਵਾਲੀ ਅਤੇ ਐਨੀ ਵੱਡੀ ਕਾਸਟ ਵਾਲੀ ਅੱਜ ਤੋਂ ਪਹਿਲਾਂ ਕੋਈ ਵੀ ਪੰਜਾਬੀ ਫਿਲਮ ਰਿਲੀਜ਼ ਨਹੀਂ ਸੀ ਹੋਈ।
ਜਿਹੜੀ ਇੱਕਦਮ ਪਰਫੈਕਟ ਹੋਵੇ। ਹੁਣ ਸੋਚਿਆ ਜਾਵੇ ਤਾਂ ਮੰਡੀਰ ਵੀ ਆਪਣੀ ਜਗ੍ਹਾ ਸੱਚੀ ਸੀ, ਕਿਉਂਕਿ ਯਾਰਾਂ ਨਾਲ ਬਹਾਰਾਂ ਮੂਵੀ ਵਿੱਚ ਕੁੱਲ ਸੱਤ ਗਾਣੇ ਪਾਏ ਗਏ ਸੀ ਤੇ ਸੱਤ ਦੇ ਸੱਤ ਬਲੋਕਬਾਸਟਰ ਹਿੱਟ ਹੋਏ ਸੀ ਤੇ ਜਿਨ੍ਹਾਂ ਨੂੰ ਲੋਕੀ ਅੱਜ ਵੀ ਲਗਾਤਾਰ ਸੁਣਦੇ ਆ ਰਹੇ ਆ। ਨੰਬਰ ਇੱਕ, ਕਾਲਜ ਵਿੱਚ ਪੜ੍ਹਨਾ ਵੀ ਆ। ਨੰਬਰ ਦੋ, ਦਿਲ ਨਹੀਂਓ ਲੱਗਦਾ ਕੱਲਿਆਂ। ਨੰਬਰ ਤਿੰਨ, ਹਾਣ ਦੇ ਮੁੰਡੇ ਨਾਲ ਅੱਖ ਲੜ ਗਈ। ਨੰਬਰ ਚਾਰ, ਖੇਡਣ ਦੇ ਦਿਨ ਚਾਰ। ਨੰਬਰ ਪੰਜ, ਲੈ ਮੈਂ ਹੁਣ ਗਈਆਂ ਤੇਰੀ ਹੋ। ਨੰਬਰ ਛੇ, ਲੁਕ ਲੁਕ ਅਤੇ ਨੰਬਰ ਸੱਤ, ਯਾਰਾਂ ਨਾਲ ਬਹਾਰਾਂ। ਇਸ ਤਰ੍ਹਾਂ ਜਿੰਮੀ ਦੇ ਫਾਦਰ ਸਾਹਿਬ ਨੂੰ ਘੱਟੋ ਘੱਟ ਸੱਤ ਅੱਠ ਦਿਨਾਂ ਬਾਅਦ ਆਪਣੇ ਹੀ ਪੁੱਤ ਦੀ ਪੰਜਾਬੀ ਮੂਵੀ ਦੇਖਣ ਦਾ ਮੌਕਾ ਮਿਲਿਆ। ਮੂਵੀ ਨੂੰ ਮਿਲਿਆ ਇੰਨਾ ਵੱਡਾ ਰਿਸਪੌਂਸ ਅਤੇ ਸਕਸੈਸ ਤੋਂ ਬਾਅਦ ਜਿੰਮੀ ਇਹ ਗੱਲ ਚੰਗੀ ਤਰ੍ਹਾਂ ਸਮਝ ਚੁੱਕਾ ਸੀ ਕਿ ਪੰਜਾਬੀ ਇੰਡਸਟਰੀ ਇੱਕ ਬਹੁਤ ਵੱਡੀ ਇੰਡਸਟਰੀ ਬਣ ਸਕਦੀ ਆ, ਪਰ ਥੋੜੀ ਜਿਹੀ ਹੋਰ ਮਿਹਨਤ ਕਰਨ ਦੀ ਲੋੜ ਆ। ਤਾਂ ਜਿੰਮੀ ਨੇ ਫੈਸਲਾ ਕੀਤਾ ਕਿ ਉਹ ਹਰ ਇੱਕ ਸਾਲ ਇੱਕ ਪੰਜਾਬੀ ਮੂਵੀ ਜ਼ਰੂਰ ਕਰੇਗਾ।
तक भी I think मैं तो एक सोचा हुआ था कि हर साल डेढ़ साल में एक पंजाबी फिल्म करूंगा, वो मैं करता रहता हूँ।
ਤੇ ਇਹਦੇ ਨਾਲ ਨਾਲ ਜਿੰਮੀ ਨੇ ਪੰਜਾਬੀਆਂ ਨੂੰ ਸਿਨੇਮੇ ਲਿਆਉਣ ਵਾਸਤੇ ਅਤੇ ਪੰਜਾਬੀਆਂ ਨੂੰ ਸਿਨੇਮੇ ਦਾ ਮਤਲਬ ਸਮਝਾਉਣ ਵਾਸਤੇ ਆਪਣੇ ਹੀ ਪੈਸੇ ਖਰਚ ਕਰਕੇ promotion ਕਰਨੀ ਸ਼ੁਰੂ ਕਰ ਦਿੱਤੀ, ਕਿਉਂਕਿ ਉਹਨਾਂ ਦਿਨਾਂ ਵਿੱਚ ਫਿਲਮਾਂ ਦਾ ਬਜਟ ਬਹੁਤ ਹੀ ਲਿਮਟਿਡ ਹੋਇਆ ਕਰਦਾ ਸੀ। ਮੈਂ ਇਹ ਗੱਲ ਸੋਚ ਕੇ ਵੀ ਬੜਾ ਹੈਰਾਨ ਆ ਕਿ ਮਨਮੋਹਨ ਸਿੰਘ ਜੀ ਵਰਗੇ ਮਹਾਨ ਡਾਇਰੈਕਟਰ ਉਹਨਾਂ ਦਿਨਾਂ ਵਿੱਚ ਸਿਰਫ ਇੱਕ ਡੇਢ ਕਰੋੜ ਦੇ ਬਜਟ ਵਿੱਚ ਬਾਲੀਵੁੱਡ ਦੇ ਵੱਡੇ ਚਿਹਰੇ Jimmy Shergill, ਰਾਜ ਬੱਬਰ ਅਤੇ ਅਨੁਪਮ ਖੇਰ ਵਰਗੇ ਦਿੱਗਜਾਂ ਨੂੰ ਲੈ ਕੇ ਇੱਕ ਵਧੀਆ ਫਿਲਮ ਬਣਾ ਗਏ। ਪਰ ਅੱਜ ਦੀ ਡੇਟ ਵਿੱਚ ਸਾਡੀ ਇੰਡਸਟਰੀ ਵਿੱਚ ਅਤੇ ਸਾਡੇ ਡਾਇਰੈਕਟਰਾਂ ਕੋਲ ਘੱਟੋ ਘੱਟ ਪੰਦਰਾਂ ਤੋਂ ਵੀਹ ਕਰੋੜ ਦਾ ਬਜਟ ਹੋਣ ਦੇ ਬਾਵਜੂਦ ਵੀ ਬਣੀ ਫਿਲਮ ਨੂੰ ਦੇਖਣ ਦਾ ਮਨ ਨਹੀਂ ਕਰਦਾ। ਸੋ ਇੱਥੋਂ ਇੱਕ ਗੱਲ ਤਾਂ ਕਲੀਅਰ ਆ ਕਿ ਇੱਕ ਵਧੀਆ ਫਿਲਮ ਪੈਸਾ ਨਹੀਂ ਬਣਾ ਸਕਦਾ। ਵਧੀਆ ਫਿਲਮ ਬਣਾਉਣ ਵਾਸਤੇ ਪੈਸੇ ਦੇ ਨਾਲ ਨਾਲ ਵਧੀਆ ਐਕਟਰ ਅਤੇ ਵਧੀਆ ਡਾਇਰੈਕਟਰਾਂ ਦਾ ਹੋਣਾ ਵੀ ਬਹੁਤ ਜ਼ਰੂਰੀ ਆ। ਜਿੰਮੀ ਦੇ ਪੰਜਾਬ ਆਉਣ ਨਾਲ ਪੰਜਾਬੀ ਇੰਡਸਟਰੀ ਨੂੰ ਇੱਕ ਨਵਾਂ ਬੂਸਟ ਮਿਲਿਆ। ਇਹ ਸਿਲਸਿਲਾ ਹੌਲੀ-ਹੌਲੀ ਚੱਲਦਾ ਰਿਹਾ ਤੇ ਸੰਨ ਦੋ ਹਜ਼ਾਰ ਦਸ ਵਿੱਚ ਇੱਕ ਨਵੀਂ ਮੂਵੀ ਰਿਲੀਜ਼ ਹੁੰਦੀ ਆ, ਮੇਲ ਕਰਾ ਦੇ ਰੱਬਾ।
ਐਦਾਂ ਕੁੱਟੀ ਦਾ ਹੁੰਦਾ ਹੈ, ਨਾ ਲਹੂ ਨਿਕਲੂਗਾ, ਨਾ ਹੱਡ ਟੁੱਟਣਗੇ, ਨਾ ਤੂੰ ਜੇਲ੍ਹ ਜਾਏਂਗਾ।
ਮੇਲ ਕਰਾ ਦੇ ਰੱਬਾ ਮੂਵੀ ਨੇ ਉਹਨਾਂ ਦਿਨਾਂ ਵਿੱਚ ਗਿਆਰਾਂ ਕਰੋੜ ਦੀ ਕਮਾਈ ਕਰਕੇ ਪੰਜਾਬ ਦੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਮੂਵੀ ਵਿੱਚ ਆਪਣਾ ਨਾਮ ਤਾਂ ਸ਼ਾਮਲ ਕੀਤਾ ਹੀ, ਇਹਦੇ ਨਾਲ ਨਾਲ ਬਾਲੀਵੁੱਡ ਦੇ ਵੀ ਕੰਨ ਖੜੇ ਹੋਣ ਲਾਤੇ ਕਿ ਅੱਜ ਕੱਲ੍ਹ ਪੰਜਾਬੀ ਫਿਲਮਾਂ ਵੀ ਦਸ ਕਰੋੜ ਤੋਂ ਵੱਧ ਕਮਾਈ ਕਰ ਰਹੀਆਂ ਆ।
एक फिल्म आई मेल करा दे रब्बा, जिसने कि बॉक्स ऑफिस ऐसा हिलाया कि वो बॉम्बे में भी लोगों को पता लगा कि पंजाबी नाम की भी एक इंडस्ट्री है।
ਕਿਉਂਕਿ ਉਹਨਾਂ ਦਿਨਾਂ ਵਿੱਚ ਬਾਲੀਵੁੱਡ ਵਿੱਚ ਸੌ ਸੌ ਕਰੋੜ ਵਾਲਾ ਰਿਵਾਜ ਨਹੀਂ ਸੀ ਹੁੰਦਾ। ਉਹਨਾਂ ਦਿਨਾਂ ਵਿੱਚ ਜਿਹੜੀ ਮੂਵੀ ਦਸ ਤੋਂ ਪੰਦਰਾਂ ਕਰੋੜ ਦੀ ਕਮਾਈ ਵੀ ਕਰ ਲੈਂਦੀ ਸੀ, ਉਹਨੂੰ ਵੀ ਬਾਲੀਵੁੱਡ ਵਿੱਚ ਹਿੱਟ ਮੰਨਿਆ ਜਾਂਦਾ ਸੀ। ਤੇ ਇੱਥੇ ਤਾਂ ਕਿਸੇ ਪੰਜਾਬੀ ਜਾਂ ਕਿਸੇ ਛੋਟੀ ਇੰਡਸਟਰੀ ਦੀ ਮੂਵੀ ਨੇ ਹੀ ਦਸ ਕਰੋੜ ਤੋਂ ਪਲੱਸ ਦੀ ਕਮਾਈ ਕਰ ਲਈ ਸੀ। ਮੇਲ ਕਰਾ ਦੇ ਰੱਬਾ ਮੂਵੀ ਪੰਜਾਬੀ ਇੰਡਸਟਰੀ ਵਾਸਤੇ ਮੀਲ ਦਾ ਪੱਥਰ ਅਤੇ ਟਰਨਿੰਗ ਪੁਆਇੰਟ ਸਾਬਤ ਹੋਈ, ਕਿਉਂਕਿ ਇਸ ਮੂਵੀ ਤੋਂ ਬਾਅਦ ਜਾਂ ਕਹਿ ਲਓ ਕਿ ਦੋ ਹਜ਼ਾਰ ਦਸ ਤੋਂ ਬਾਅਦ ਪੰਜਾਬੀ ਇੰਡਸਟਰੀ ਵਿੱਚ ਫਿਲਮਾਂ ਦਾ ਹੜ੍ਹ ਅਤੇ ਫਿਲਮਾਂ ਦੇ ਨਾਲ ਪੰਜਾਬੀ ਇੰਡਸਟਰੀ ਵਿੱਚ ਪੈਸੇ ਦਾ ਹੜ੍ਹ ਆਉਣਾ ਸ਼ੁਰੂ ਹੋ ਗਿਆ, ਕਿਉਂਕਿ ਦੋ ਹਜ਼ਾਰ ਦਸ ਤੋਂ ਬਾਅਦ ਹੀ ਪੰਜਾਬੀ ਇੰਡਸਟਰੀ ਵਿੱਚ ਬੈਕ ਟੂ ਬੈਕ ਹਿੱਟ ਅਤੇ ਇੱਕ ਦੂਜੀ ਫਿਲਮ ਨਾਲੋਂ ਵੱਧ ਤੋਂ ਵੱਧ ਕਮਾਈ ਕਰਨ ਵਾਲੀਆਂ ਫਿਲਮਾਂ ਰਿਲੀਜ਼ ਹੋਈਆਂ। ਤੇ ਇਹਨਾਂ ਹੀ ਦਿਨਾਂ ਵਿੱਚ Jimmy Shergill ਨੇ ਆਪਣੇ ਪੈਸੇ ਨੂੰ ਪੰਜਾਬੀ ਫਿਲਮ ਇੰਡਸਟਰੀ ਵਿੱਚ ਇਨਵੈਸਟ ਕਰਨ ਬਾਰੇ ਵੀ ਸੋਚਿਆ ਤੇ ਇਹਨਾਂ ਹੀ ਦਿਨਾਂ ਵਿੱਚ Jimmy Shergill ਨੇ ਪੂਰੀਆਂ ਚਾਰ ਪੰਜਾਬੀ ਫਿਲਮਾਂ ਨੂੰ ਪ੍ਰੋਡਿਊਸ ਵੀ ਕੀਤਾ। ਡਾਇਰੈਕਟਰ ਮਨਮੋਹਨ ਸਿੰਘ, ਹਰਭਜਨ ਮਾਨ ਅਤੇ Jimmy Shergill ਹੁਣਾਂ ਦੀ ਮਿਹਨਤ ਦੇ ਸਦਕਾ ਦੋ ਹਜ਼ਾਰ ਦਸ ਤੋਂ ਬਾਅਦ ਜਦੋਂ ਪੰਜਾਬੀ ਇੰਡਸਟਰੀ ਪੂਰੀ ਤਰ੍ਹਾਂ ਆਪਣੇ ਪੈਰਾਂ ਉੱਤੇ ਖੜੀ ਹੋ ਜਾਂਦੀ ਆ, ਤਾਂ ਉਹਨਾਂ ਹੀ ਦਿਨਾਂ ਵਿੱਚ ਦਲਜੀਤ ਦੋਸਾਂਝ, ਗਿੱਪੀ ਗਰੇਵਾਲ ਅਤੇ ਅਮਰਿੰਦਰ ਗਿੱਲ ਹੁਰੀਂ ਇਸ ਪੰਜਾਬੀ ਇੰਡਸਟਰੀ ਨੂੰ ਪੂਰੀ ਤਰ੍ਹਾਂ ਟੇਕ ਓਵਰ ਕਰ ਲੈਂਦੇ ਆ। ਪੰਜਾਬੀ ਇੰਡਸਟਰੀ ਵਿੱਚ ਫੇਰ ਦੁਬਾਰਾ ਸਿੰਗਰਾਂ ਦੀ ਐਂਟਰੀ ਹੋਣ ਤੋਂ ਬਾਅਦ ਪੰਜਾਬੀ ਇੰਡਸਟਰੀ ਵਿੱਚ ਬਹੁਤ ਸਾਰੀਆਂ ਚੀਜ਼ਾਂ ਚੰਗੀਆਂ ਵੀ ਹੋਈਆਂ ਤੇ ਚੰਗੀਆਂ ਨਾਲੋਂ ਜ਼ਿਆਦਾ ਬਹੁਤ ਸਾਰੀਆਂ ਚੀਜ਼ਾਂ ਮੰਦੀਆਂ ਵੀ ਹੋਈਆਂ। ਇਹਦੇ ਉੱਤੇ ਆਪਾਂ ਇੱਕ ਨਵੀਂ ਵੀਡੀਓ ਜ਼ਰੂਰ ਬਣਾਵਾਂਗੇ। ਪਰ ਜੇ ਇਸ ਵੇਲੇ ਸਿੰਗਰਾਂ ਦੀ ਐਂਟਰੀ ਫੇਰ ਦੁਬਾਰਾ ਪੰਜਾਬੀ ਇੰਡਸਟਰੀ ਵਿੱਚ ਹੁੰਦੀ ਆ, ਇਸ ਤੋਂ ਬਾਅਦ Jimmy Shergill ਆਪਣਾ ਕੰਮ ਪੰਜਾਬੀ ਇੰਡਸਟਰੀ ਵਿੱਚ ਘਟਾ ਦਿੰਦਾ। ਜਿੱਥੇ ਜਿੰਮੀ ਇੱਕ ਸਾਲ ਦੀ ਇੱਕ ਮੂਵੀ ਰਿਲੀਜ਼ ਕਰਦਾ ਸੀ, ਹੌਲੀ ਹੌਲੀ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਬਾਅਦ ਜਿੰਮੀ ਦੋ ਸਾਲਾਂ ਵਿੱਚ ਇੱਕ ਮੂਵੀ ਰਿਲੀਜ਼ ਕਰਨ ਲੱਗ ਪਿਆ। ਇਸ ਤੋਂ ਬਾਅਦ ਵੀ ਪੰਜਾਬੀ ਇੰਡਸਟਰੀ ਵਿੱਚ ਜਿੰਮੀ ਨੇ ਜਿੰਨੀਆਂ ਵੀ ਮੂਵੀਆਂ ਕੀਤੀਆਂ, ਉਹ ਸਾਰੀਆਂ ਦੀਆਂ ਸਾਰੀਆਂ ਸੁਪਰ ਹਿੱਟ ਹੀ ਸਾਬਤ ਹੋਈਆਂ, ਜਿਨ੍ਹਾਂ ਵਿੱਚੋਂ ਸ਼ਰੀਕ ਮੇਰੀ ਬਹੁਤ ਜ਼ਿਆਦਾ ਫੇਵਰੇਟ ਵਾ।
ਮੈਂ ਕਿਹੜੇ ਪਿਓ ਦਾ ਪੁੱਤ ਆਂ, ਆਪਣੀ ਮਾਂ ਨੂੰ ਜਾ ਕੇ ਪੁੱਛ।
ਜੇਕਰ ਤੁਸੀਂ ਚਾਹੁੰਦੇ ਹੋ ਕਿ ਆਪਾਂ ਜਿੰਮੀ ਦੀ ਲਾਈਫ ਸਟੋਰੀ ਨੂੰ ਬਿਲਕੁਲ ਇਸੇ ਤਰ੍ਹਾਂ ਕੰਟੀਨਿਊ ਰੱਖੀਏ ਤੇ ਇਹਦੇ ਉੱਤੇ ਇੱਕ ਹੋਰ ਪਾਰਟ ਬਣਾਈਏ, ਇੱਕ ਹੋਰ ਵੀਡੀਓ ਬਣਾਈਏ, ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤਾਂ ਅਗਲੀ ਵੀਡੀਓ ਵਿੱਚ ਆਪਾਂ ਦੋ ਹਜ਼ਾਰ ਦਸ ਤੋਂ ਬਾਅਦ ਵਾਲੀ ਜਿੰਮੀ ਦੀ ਲਾਈਫ ਸਟੋਰੀ ਉੱਤੇ ਗੱਲ ਕਰਾਂਗੇ, ਕਿਉਂਕਿ ਦੋ ਹਜ਼ਾਰ ਦਸ ਤੋਂ ਬਾਅਦ ਵੀ ਜਿੰਮੀ ਦੇ ਨਾਲ ਬਹੁਤ ਸਾਰੀਆਂ ਘਟਨਾਵਾਂ ਅਤੇ ਬਹੁਤ ਸਾਰੀਆਂ ਇੰਟਰਸਟਿੰਗ ਸਟੋਰੀਆਂ ਜੁੜੀਆਂ ਹੋਈਆਂ ਆ। ਜੇਕਰ ਤੁਹਾਨੂੰ ਇਹ ਵਾਲੀ ਵੀਡੀਓ ਚੰਗੀ ਲੱਗੀ ਤਾਂ ਤੁਹਾਨੂੰ ਆਹ ਵਾਲੀ ਵੀਡੀਓ ਵੀ ਜ਼ਰੂਰ ਵਧੀਆ ਲੱਗੇਗੀ ਜਿਹੜੀ ਇੱਥੇ ਸ਼ੋਅ ਹੋ ਰਹੀ ਆ, ਤੇ ਕਲਿੱਕ ਕਰਕੇ ਜ਼ਰੂਰ ਦੇਖਿਓ ਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਕਰਕੇ ਇੱਕ ਬੰਦੇ ਨਾਲ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਜੀ ਕਿਸੇ ਹੋਰ ਵੀਡੀਓ ਵਿੱਚ, ਧੰਨਵਾਦ।